ਦੋ ਇਸ਼ਕ ਨੇ ਮੇਰੇ ਜ਼ਿੰਦਗੀ 'ਚ, ਇੱਕ ਚਾਹ ਤੇ ਇੱਕ ਸੁੱਖਾ ਸੁਖਬੀਰ ਸਿੰਘ ਬਾਦਲ ਜੀ।
ਤੁਸੀਂ ਕਿੰਨੇ ਆਬਸੈਸਡ ਹੋ?
ਮੈਂ ਕਹਿੰਨੀ ਆ ਮੈਨੂੰ ਲਾਈਫ ਦਾ ਸੈਟੀਸਫੈਕਸ਼ਨ ਤੇ ਸਕੂਨ ਮਿਲ ਗਿਆ। ਮੈਂ ਇੱਕ ਵਾਰੀ ਮਿਲੀ, ਮੈਨੂੰ ਐਂ ਲੱਗਦਾ ਜਿਵੇਂ ਨਾ ਪਿਆਸੇ ਨੂੰ ਖੂਹ, ਮਿੱਟੀ ਤੇ ਬਾਰਿਸ਼ ਦੀ ਬੂੰਦ ਹੈ ਨਾ, ਜਿਵੇਂ ਧੁੰਦ 'ਚ ਰਸਤਾ ਦਿਖ ਜਾਣਾ।
ਹੂੰ। ਹੂੰ।
ਮਤਲਬ ਮੈਂ ਉਹਨਾਂ ਨੂੰ ਇੱਕ ਵਾਰੀ ਮਿਲੀ ਆ। ਤੁਸੀਂ ਦੇਖੋ ਕਿਆ ਐਗਜ਼ਾਮਪਲ ਮੈਂ ਦਿੱਤੇ, ਵਾਓ। ਜੇ ਚਾਹ ਨਹੀਂ ਤਾਂ ਵਾਹ ਨਹੀਂ, ਤੇ ਕੋਈ ਰਾਹ ਨਹੀਂ। ਹੋਰ ਕੀ, ਚਾਹ ਤਾਂ ਮੇਰੇ ਰਗ ਰਗ ਚ। ਅੱਜ ਹੁਣ ਵੀ ਜੇ ਤੁਸੀਂ ਮੇਰਾ ਬਲੱਡ ਟੈਸਟ ਕਰਾਉਂਗੇ ਤਾਂ ਮੇਰੇ ਖਿਆਲ ਨਾਲ ਟੀ, ਵਿਟਾਮਿਨ ਟੀ ਨਿਕਲਣਾ ਅੰਦਰੋਂ। ਹਾਂ, ਉਹ ਫਕੀਰ ਬੰਦਾ ਹੈ, ਫੱਕਰ ਬੰਦਾ। ਮੈਂ ਉਹਨੂੰ ਮਿਲੀ ਆ। ਜਦੋਂ ਮੈਂ ਉਹਨਾਂ ਨਾਲ ਮਿਲੀ ਆ ਨਾ, ਉਹਨਾਂ ਨੂੰ ਮਿਲ ਕੇ ਪਤਾ ਲੱਗਿਆ ਬੜੇ down to earth humble personality ਨੇ। ਤੇ ਕੁੜੀਆਂ ਅਕਸਰ ਮਰਦੀਆਂ ਨੇ ਨਾ ਲੁੱਕ ਤੇ, ਨਾ ਸ਼ਕਲ ਤੇ, ਨਾ ਪੈਸੇ ਤੇ, ਕੁੜੀਆਂ ਮਰਦੀਆਂ ਨੇ ਦਿਲ ਤੇ, ਤੇ ਉਹ ਦਿਲ ਦਾ ਰਾਜਾ ਇਨਸਾਨ ਹੈ।
ਹੂੰ। ਅੱਛਾ। ਅੱਛਾ। ਵਾਇਰਲ ਹੋਣ ਦਾ ਕਾਰਨ ਤੁਹਾਡਾ ਸੁਖਬੀਰ ਬਾਦਲ ਦਾ ਨਾਮ ਆਪਾਂ ਕਹਿ ਸਕਦੇ ਹਾਂ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਵਾਇਰਲ ਤੁਸੀਂ ਉਹਨਾਂ ਦੇ ਨਾਮ ਤੇ ਹੋਏ। ਇਹ ਸਿਰਫ ਕੰਟਰੋਵਰਸੀ ਕ੍ਰੀਏਟ ਕਰਨ ਲਈ?
ਮੈਨੂੰ ਕਿਸੇ ਨੇ ਪੁੱਛਿਆ ਕ੍ਰਸ਼, ਮੈਂ ਦੱਸਤਾ। ਔਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ ਹੋਈ ਸੀ, ਉਦੋਂ ਵੀ ਮੈਂ ਕਿਹਾ ਸੀ ਕਿ ਆਈ ਲਵ ਸੁੱਖਾ ਤੇ ਆਈ ਲਵ ਸੁਖਬੀਰ ਸਿੰਘ ਬਾਦਲ ਜੀ।
ਅੱਛਾ। ਹੂੰ।
ਸੋ ਉਦੋਂ ਵੀ ਇਹ ਚੀਜ਼ ਚਰਚਾ ਚ ਆਈ ਸੀ। ਫਿਰ ਇੱਕ ਵਾਰੀ ਫਿਰ ਜਿਮਨੀ ਚੋਣਾਂ ਦੇ ਨੇੜੇ ਮੈਂ ਬੋਲਿਆ ਸੀ ਆਈ ਲਵ ਸੁਖਬੀਰ ਬਾਦਲ ਜੀ।
ਹੂੰ।
ਔਰ ਮੇਰੇ ਆਈ ਲਵ ਸੁਖਬੀਰ ਬਾਦਲ ਕਹਿਣ ਚ ਕੋਈ ਵੀ ਲਸਟ ਜਾਂ ਵੀ ਕੋਈ ਨੈਗੇਟਿਵਿਟੀ ਨਹੀਂ ਹੈ। I love him, adore him with pure heart.
ਕਿਤੇ ਆਉਣ ਵਾਲੀ ਅ, ਮੈਂਡੀ ਜਿਹੜੀ ਹੈ ਆਉਣ ਵਾਲੇ ਟਾਈਮ ਦੀ ਐਮਐਲਏ ਬਣਨ ਦੇ ਖਾਬ ਤਾਂ ਨਹੀਂ ਲੈ ਰਹੀ?
ਮੇਰੀ ਮਾਂ ਮੇਰੀਆਂ ਲੱਤਾਂ ਦਊਗੀ ਤੋੜ, ਮੇਰੀ ਭੈਣ ਮੇਰੀ ਜੁੰਡੇ ਦਊਗੀ ਪੱਟ, ਤੇ ਮੇਰੀ ਨਾਨੀ ਮੈਨੂੰ ਘਰੋਂ ਦਊਗੀ ਕੱਢ ਜੇ ਮੈਂ ਪੋਲਿਟਿਕਸ 'ਚ ਆ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਚਰਚਾਵਾਂ 'ਚ ਰਹਿਣਾ ਕਿਹਨੂੰ ਪਸੰਦ ਨਹੀਂ ਹੈ? ਹਰ ਕਿਸੇ ਦਾ ਦਿਲ ਕਰਦਾ ਹੈ ਕਿ ਮੈਂ ਸੋਸ਼ਲ ਮੀਡੀਆ ਤੇ ਖਾਸ ਕਰਕੇ ਵਾਇਰਲ ਹੋਵਾਂ, ਤੇ ਅੱਜ ਕੱਲ੍ਹ ਜਿਹੜੀ ਵਾਇਰਲ ਹਸਤੀ ਹੈ ਉਹ ਅੱਜ ਸਾਡੇ ਨਾਲ ਮੌਜੂਦ ਹੈ। ਅੱਜ ਦੇ ਮਹਿਮਾਨ ਜਿਹੜੇ ਨੇ ਬਹੁਤ ਖਾਸ ਨੇ, ਕਿਉਂਕਿ ਅੱਜ ਕੱਲ੍ਹ ਇਹ ਬ- ਬਹੁਤ ਚਰਚਾਵਾਂ 'ਚ ਜਿਹੜੇ ਨੇ ਹੈ, ਹੈ ਤੇ ਨਾਲ ਨਾਲ ਦੀ ਨਾਲ ਅ, ਇਹ ਬਹੁਤ ਵਧੀਆ ਸਿੰਗਰ ਵੀ ਨੇ, ਬਹੁਤ ਵਧੀਆ ਐਂਕਰ ਵੀ ਨੇ ਔਰ ਬਹੁਤ ਵਧੀਆ ਹਿਊਮਨ ਬੀਇੰਗ ਵੀ ਨੇ। ਗੱਲਬਾਤ ਕਰਦੇ ਆ ਮੈਂਡੀ ਸੰਧੂ ਜੀ ਨਾਲ ਤੇ ਉਹਨਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜਸਪ੍ਰੀਤ ਜੀ, ਤੁਹਾਡਾ ਸਵਾਗਤ ਹੈ ਔਰ ਮੇਰੇ ਵੱਲੋਂ ਵੀ ਸਵਾਗਤ ਹੈ, ਔਰ ਤੁਸੀਂ city home ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅ, ਅ, ਪਹਿਲੇ ਮੈਨੂੰ ਇਹ ਦੱਸੋ, ਵਾਇਰਲ ਹੋਣ ਦਾ ਕਾਰਨ ਤੁਹਾਡਾ ਸੁਖਬੀਰ ਬਾਦਲ ਦਾ ਨਾਮ ਆਪਾਂ ਕਹਿ ਸਕਦੇ ਹਾਂ, ਠੀਕ ਹੈ ਨਾ? ਸਭ ਤੋਂ ਜ਼ਿਆਦਾ ਵਾਇਰਲ ਤੁਸੀਂ ਉਹਨਾਂ ਦੇ ਨਾਮ ਤੇ ਹੋਏ। ਇਹ ਸਿਰਫ ਕੰਟਰੋਵਰਸੀ ਕ੍ਰੀਏਟ ਕਰਨ ਲਈ ਜਾਂ ਆਪਾਂ ਕਹਿ ਸਕਦੇ ਵਿਊ ਦੇ ਚੱਕਰ ਦੇ ਵਿੱਚ ਅ, ਮਤਲਬ ਵਾਇਰਲ ਹੋਣ ਦੇ ਵਾਸਤੇ ਕੀਤਾ ਗਿਆ ਜਾਂ ਸੱਚਮੁੱਚ ਤੁਹਾਡਾ ਕ੍ਰਸ਼ ਹੈ?
ਮੈਮ, ਸੱਚਮੁੱਚ ਹੈ। ਉਹਦਾ ਕਾਰਨ ਕੀ ਹੈ, ਮੇਰੇ ਕੋਲ ਪ੍ਰੂਫ ਪਏ ਹੈ, ਮੈਂ ਪਰ ਲੋਕਾਂ ਨੂੰ ਪ੍ਰੂਵ ਨਹੀਂ ਕਰਨਾ, ਮੇਰੇ ਕੋਲ ਪ੍ਰੂਫ ਪਏ ਨੇ। ਦੋ ਹਜ਼ਾਰ ਸੋਲਾਂ ਦੀਆਂ ਵੀਡੀਓਜ਼ ਤੇ ਫੋਟੋਜ਼ ਵੀ ਨੇ। ਦੋ ਹਜ਼ਾਰ ਪੰਦਰਾਂ 'ਚ ਮੈਂ ਇੱਕ ਵਾਲਮੀਕ ਸਤਸੰਗ ਕੀਤਾ ਸੀ, ਉੱਥੇ ਵੀ ਮੈਂ ਅਪਰੋਚ ਕੀਤਾ ਸੀ ਕਿ ਮੈਨੂੰ ਬਾਦਲ ਸਾਹਿਬ ਨਾਲ ਮਿਲਾਓ।
ਹੂੰ। ਹੂੰ।
ਸੋ ਕਿਸੇ ਕਾਰਨਵਸ਼ ਸਾਡੀ ਮੁਲਾਕਾਤ ਹੋਈ ਨਹੀਂ ਪਾਈ। ਫਿਰ ਦੋ ਹਜ਼ਾਰ ਸੋਲਾਂ 'ਚ ਮਦਨ ਲਾਲ ਬੱਗਾ ਜੀ ਅਪਾਇੰਟ ਹੋਏ ਸੀਗੇ, ਸੀਪੀ ਦਫ਼ਤਰ ਲੁਧਿਆਣਾ 'ਚ ਉਹਨਾਂ ਦਾ ਆਫਿਸ ਬਣਿਆ।
ਹੂੰ।
ਉਹ ਫੋਟੋ ਮੇਰੇ ਕੋਲ ਐਜ਼ ਅ ਪ੍ਰੂਫ ਪਈ ਹੈ। I'll find out and send it to you, ਕਿਉਂਕਿ ਫੇਸਬੁੱਕ ਰੈਕੋਰਡ ਰੱਖਦਾ।
ਹੂੰ। ਹੂੰ।
ਪਿੱਛੇ ਅੱਗੇ ਮਦਨ ਲਾਲ ਬੱਗਾ ਜੀ ਤੇ ਉਹਨਾਂ ਦੀ ਟੀਮ ਖੜੀ ਔਰ ਪਿੱਛੇ ਬਾਦਲ ਸੁਖਬੀਰ ਬਾਦਲ ਜੀ ਦੀ ਫੋਟੋ ਲੱਗੀ ਹੋਈ ਹੈ।
ਹੂੰ।
ਹੁਣ ਲੋਕਾਂ ਨੂੰ ਮੈਂ ਕਿਵੇਂ ਦੱਸਾਂ ਕਿ not for views, not for cash, not for publicity.
ਹੂੰ।
ਮੈਨੂੰ ਕਿਸੇ ਨੇ ਪੁੱਛਿਆ ਕ੍ਰਸ਼, ਮੈਂ ਦੱਸਤਾ। ਔਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਵੀ ਮੇਰੀ ਇੱਕ ਇੰਟਰਵਿਊ ਹੋਈ ਸੀ, ਉਦੋਂ ਵੀ ਮੈਂ ਕਿਹਾ ਸੀ ਕਿ ਆਈ ਲਵ ਸੁੱਖਾ ਤੇ ਆਈ ਲਵ ਸੁਖਬੀਰ ਸਿੰਘ ਬਾਦਲ ਜੀ।
ਅੱਛਾ। ਹੂੰ।
ਸੋ ਉਦੋਂ ਵੀ ਇਹ ਚੀਜ਼ ਚਰਚਾ ਚ ਆਈ ਸੀ। ਫਿਰ ਇੱਕ ਵਾਰੀ ਫਿਰ ਜਿਮਨੀ ਚੋਣਾਂ ਦੇ ਨੇੜੇ ਮੈਂ ਬੋਲਿਆ ਸੀ ਆਈ ਲਵ ਸੁਖਬੀਰ ਬਾਦਲ ਜੀ।
ਹੂੰ।
ਔਰ ਮੇਰੇ ਆਈ ਲਵ ਸੁਖਬੀਰ ਬਾਦਲ ਕਹਿਣ ਚ ਕੋਈ ਵੀ ਲਸਟ ਜਾਂ ਵੀ ਕੋਈ ਨੈਗੇਟਿਵਿਟੀ ਨਹੀਂ ਹੈ। I love him, adore him with pure heart.
ਹੂੰ।
ਬੜੀ ਸੁੱਚੀ ਜਿਹੀ ਮੁਹੱਬਤ ਹੈ ਮੇਰੀ, ਹੈ ਨਾ।
ਨਹੀਂ ਨਹੀਂ, ਇਹ ਕਿੱਦਾਂ ਤੁਸੀਂ ਅ, ਮਤਲਬ ਲੋਕ ਕਹਿੰਦੇ ਨਾ ਅੱਜ ਕੱਲ੍ਹ ਦੀਆਂ ਜਿਹੜੇ ਗਰਲਸ ਹੈ ਖਾਸ ਕਰਕੇ, ਉਹ ਦੇਖਦੀਆਂ ਬਾਡੀ ਬਿਲਡਰ ਹੋਣ, ਸੋਹਣੇ ਅੱਜ ਕੱਲ੍ਹ ਗੱਭਰੂ ਜਵਾਨ ਹੋਣ, ਫਿਰ ਤੁਸੀਂ ਉਹਨਾਂ ਨੂੰ ਹੀ ਕਿਉਂ ਚੁਣਿਆ? ਤੁਹਾਡੇ ਉਹ ਰੋਲ ਮਾਡਲ ਹੈ ਜਾਂ ਮਤਲਬ ਹੋਰ ਕੋਈ ਰੀਜ਼ਨ ਹੈ?
ਉਹ ਮੇਰੀ ਮੁਹੱਬਤ ਹੈ। ਲੋਕਾਂ ਦੋ ਦੋ ਯਾਰ ਬਣਾਏ, ਅਸੀਂ ਉਫ ਨਾ ਕੀਤੀ ਹਾਏ, ਅਸਾਂ ਇੱਕੋ ਬਣਾਇਆ ਤੇ ਰੌਲਾ ਪੈ ਗਿਆ।
ਅੱਛਾ।
ਐਵੇਂ ਹੀ ਰੌਲਾ ਪੈ ਗਿਆ, ਖਾਮਖਾ ਖਲਾਰਾ ਪੈ ਗਿਆ। ਮਤਲਬ ਕਿ ਜੇ ਮੈਂ ਬਾਡੀ ਬਿਲਡਰ ਨੂੰ ਪਸੰਦ ਨਹੀਂ ਕਰ ਰਹੀ ਹਾਂ, ਬਾਡੀ ਬਿਲਡਰ ਮੇਰਾ ਕ੍ਰਸ਼ ਨਹੀਂ ਹੈ, ਕੋਈ ਹੀਰੋ ਮੇਰਾ ਕ੍ਰਸ਼ ਨਹੀਂ ਹੈ, ਅਗਰ ਬਾਦਲ ਸਾਹਿਬ ਮੇਰੇ ਕ੍ਰਸ਼ ਹੈ ਤਾਂ ਲੋਕਾਂ ਦੇ ਢਿੱਡ ਪੀੜ ਕਿਉਂ ਹੋ ਰਹੇ ਹੈ?
ਹੂੰ।
What is the problem? ਜਾਂ ਅਗਰ ਉਹ ਪੱਤਰਕਾਰ ਵੀ ਮੇਰੇ ਕੋਲ ਆ ਰਹੇ ਨੇ ਜਾਂ ਮੇਰੇ ਕੋਲ ਇੰਟਰਵਿਊ ਕਰਨ ਲਈ ਐਂਕਰ ਵੀ ਆ ਰਹੇ ਨੇ, ਉਹਨਾਂ ਨੂੰ ਵੀ ਇਹ ਕੁਐਸਚਨ, ਇਹ ਪ੍ਰੋਬਲਮ ਕਿਉਂ ਹੋ ਰਹੀ ਹੈ ਕਿ ਮੈਂਡੀ ਤੁਹਾਡੀ ਮੁਹੱਬਤ ਬਾਦਲ ਸਾਹਿਬ ਕਿਉਂ ਨੇ, ਕਿਸ ਲਈ ਨੇ, ਕੈਸ਼ ਲਈ ਨੇ ਜਾਂ ਫੇਮ ਲਈ ਨੇ?
ਹਾਂ।
ਉਹ ਮੇਰੀ ਜਿਹੜੀ ਮੁਹੱਬਤ ਹੈ ਨਾ, ਉਹ ਬੜੀ ਸੁੱਚੀ ਹੈ ਬਈ। ਉਹ ਫਕੀਰ ਬੰਦਾ ਹੈ, ਫੱਕਰ ਬੰਦਾ, ਮੈਂ ਉਹਨੂੰ ਮਿਲੀ ਹਾਂ। ਜਦੋਂ ਮੈਂ ਉਹਨਾਂ ਨਾਲ ਮਿਲੀ ਹਾਂ ਨਾ, ਉਹਨਾਂ ਨੂੰ ਮਿਲ ਕੇ ਪਤਾ ਲੱਗਿਆ ਬੜੇ down to earth humble personality ਨੇ। ਤੇ ਕੁੜੀਆਂ ਅਕਸਰ ਮਰਦੀਆਂ ਨੇ ਨਾ ਲੁੱਕ ਤੇ, ਨਾ ਸ਼ਕਲ ਤੇ, ਨਾ ਪੈਸੇ ਤੇ, ਕੁੜੀਆਂ ਮਰਦੀਆਂ ਨੇ ਦਿਲ ਤੇ, ਤੇ ਉਹ ਦਿਲ ਦਾ ਰਾਜਾ ਇਨਸਾਨ ਹੈ।
ਹੂੰ। ਅੱਛਾ। ਅੱਛਾ, ਇਹ ਇਹ ਮੈਂਡੀ ਅ, ਅੰਦਰੋਂ ਕਿਸੇ ਹੋਰ ਪਰਪਸ ਨਾਲ ਤਾਂ ਨਹੀਂ ਬੋਲ ਰਹੀ? ਕਿਉਂਕਿ ਅ, ਅਕਸਰ ਆਪਾਂ ਦੇਖਦੇ ਹਾਂ ਜੋ ਦਿਖਦਾ ਹੈ ਕਈ ਵਾਰ ਉਹਦੇ ਪਿੱਛੇ ਕੁਝ ਹੋਰ ਫਰੇਮ ਹੁੰਦਾ ਹੈ, ਇਨਸਾਨ ਦੀ ਹੋਰ ਕੋਈ ਇੰਟੈਂਸ਼ਨ ਹੁੰਦੀ ਹੈ ਅੰਦਰ।
ਹਾਂ, ਦੇਖੋ, ਮੈਂ ਕਿਸ ਕੰਟੈਕਸਟ 'ਚ ਬੋਲਦੀ ਹਾਂ, ਲੋਕੀ ਕਿਸ ਕੰਟੈਕਸਟ 'ਚ ਲੈ ਜਾਂਦੇ ਨੇ।
ਹੂੰ।
ਹੁਣ ਜਿਵੇਂ ਮੈਨੂੰ ਬੋਲਣ ਦੀ ਆਜ਼ਾਦੀ ਹੈ, ਆਪਣੀ ਫੀਲਿੰਗਸ ਦੱਸਣ ਦੀ ਆਜ਼ਾਦੀ ਹੈ, ਲੋਕਾਂ ਨੂੰ ਕਮੈਂਟ ਕਰਨ ਦੀ ਆਜ਼ਾਦੀ ਹੈ, ਉਹ ਕਮੈਂਟਾਂ 'ਚ ਕੁਝ ਵੀ ਲਿਖ ਸਕਦੇ ਨੇ, ਤਾਂ ਮੈਂ ਕੁਝ ਵੀ ਬੋਲਦੀ ਹਾਂ ਤਾਂ ਉਹਨਾਂ ਨੂੰ ਐਂ ਕਿਉਂ ਲੱਗਦਾ ਕਿ ਫੇਕ ਹੈ?
ਹੂੰ। ਹੂੰ।
ਉਹਨਾਂ ਨੂੰ ਲੱਗ ਰਿਹਾ ਹੋਊਗਾ, ਬਟ ਐਸਾ ਕੁਝ ਨਹੀਂ ਹੈ। ਦੋ ਹਜ਼ਾਰ ਸੋਲਾਂ ਦੇ ਪ੍ਰੂਫ ਨੇ, I will send it to your picture.
ਹੂੰ।
ਜਦੋਂ ਤੁਸੀਂ ਹਾਈਲਾਈਟਸ ਜਾਂ ਕੁਝ ਲਾਉਂਗੇ ਨਾ, ਉਹਦੇ 'ਚ ਨਾ ਫੇਸਬੁੱਕ 'ਚ ਮੈਂ ਵੀ ਖੜੀ ਹਾਂ, ਮੇਰੇ ਮੰਮਾ ਵੀ ਨੇ, ਮਦਨ ਲਾਲ ਬੱਗਾ ਜੀ ਵੀ ਨੇ, ਪਿੱਛੇ ਸੁਖਬੀਰ ਬਾਦਲ ਜੀ ਦੀ ਫੋਟੋ ਵੀ ਹੈ,
ਹੂੰ।
ਸੁਖਬੀਰ ਬਾਦਲ ਜੀ ਦੀ ਫੋਟੋ ਵੀ ਹੈ।
ਹੂੰ।
ਸੋ ਦਿਖਾਓ ਲੋਕਾਂ ਨੂੰ ਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਛੱਬੀ, ਦਸ ਸਾਲ ਹੋ ਗਏ, ਤੇ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਮੈਂ ਇਸ ਚੀਜ਼ ਦੇ ਪਿੱਛੇ ਸੀ, ਤੇ ਦੋ ਹਜ਼ਾਰ ਚੌਦਾਂ ਪੰਦਰਾਂ ਚ ਮੈਂ ਜਾ ਕੇ ਵਾਲਮੀਕ ਸਤਸੰਗ ਕੀਤਾ, ਤੇ ਦੋ ਹਜ਼ਾਰ ਸੋਲਾਂ ਚ ਮੈਂ ਉਹਨਾਂ ਦੇ ਆਫਿਸ ਗਈ ਹਾਂ, ਉਹਨਾਂ ਦੇ ਜਿੰਨੇ ਵੀ ਵਰਕਰਸ ਨੂੰ ਮਿਲੀ ਹਾਂ, ਉਹਨਾਂ ਨੂੰ ਮੈਂ ਅਪਰੋਚ ਕੀਤਾ ਕਿ ਮੈਨੂੰ ਬਾਦਲ ਸਾਹਿਬ ਨਾਲ ਮਿਲਾਇਆ ਜਾਵੇ, ਤੇ ਦੋ ਹਜ਼ਾਰ ਪੱਚੀ ਚ ਜਾ ਕੇ ਮੇਰੀ ਉਹਨਾਂ ਨਾਲ ਮੁਲਾਕਾਤ ਹੁੰਦੀ ਹੈ।
ਹੂੰ। ਮਤਲਬ ਇਹ ਇਹ ਵਾਇਰਲ ਹੋਣ ਦਾ ਤਰੀਕਾ ਤਾਂ ਤੁਹਾਨੂੰ ਕੀ ਲੱਗਦਾ ਇਹ ਸ਼ਾਰਟਕਟ ਹੈ? ਸਿੱਧੀ ਤਰੀਕੇ ਆਪਾਂ ਮਿਲ ਨਹੀਂ ਸਕਦੇ ਇੱਕ ਆਮ ਇਨਸਾਨ ਹੋਣ ਦੇ ਨਾਤੇ, ਤੇ ਤੁਹਾਨੂੰ ਲੱਗਦਾ ਇਹ ਕਿਤੇ ਨਾ ਕਿਤੇ ਸ਼ਾਰਟਕਟ ਰਸਤਾ ਵੀ ਹੈ ਬਾਦਲ ਸਾਹਿਬ ਨੂੰ ਸਿੱਧਾ ਡਾਇਰੈਕਟ ਅਪਰੋਚ ਕਰਨ ਦਾ?
ਕੋਈ ਸ਼ਾਰਟਕਟ ਨਹੀਂ ਹੈ। ਦਸ ਸਾਲਾਂ ਬਾਅਦ ਮੈਂ ਮਿਲੀ ਹਾਂ ਔਰ ਮੈਨੂੰ ਮਿਲਾਇਆ ਗਿਆ। ਮੈਂ ਮਿਲ ਕੇ ਮੈਨੂੰ ਐ ਲੱਗਿਆ ਸੀ ਮੈਨੂੰ ਗਸ਼ ਪੈ ਰਹੀ ਸੀ, ਮੈਨੂੰ ਹੋਸ਼ 'ਚ ਨਹੀਂ ਸੀ ਮੈਂ, ਮੇਰੇ ਅੱਖਾਂ ਦੇ ਨਾ ਇੰਨੀ ਇੰਨੀ ਜਗ੍ਹਾ ਤੇ ਹੰਝੂ ਸੀ। ਮੈਂ ਜਾ ਕੇ ਉਹਨਾਂ ਦੇ ਪੈਰ ਛੂਏ ਬਸ, ਔਰ ਉਹਨਾਂ ਨੂੰ ਮੈਂ ਬੈਠ ਕੇ ਕਿਹਾ, "Sir, I am your big fan."
ਹੂੰ।
ਔਰ ਕਹਿੰਦੇ, ਉਹਨਾਂ ਦੇ ਪੀਐਸਓ ਨੇ ਕਿਹਾ, ਇਹ ਉਹੀ ਕੁੜੀ ਹੈ ਜਿਹਨੇ ਕਿਹਾ ਸੀ ਆਈ ਲਵ ਸੁਖਬੀਰ ਸਿੰਘ ਬਾਦਲ, ਤੇ ਉਹ ਕਹਿੰਦੇ ਮੈਂ ਦੇਖੀ ਹੈ ਵੀਡੀਓ। ਮੈਂ ਕਿਹਾ, oh my goodness, that's all I want in my life.
ਅੱਛਾ।
So nothing was pre planned ਔਰ ਨਾ ਉਹਨਾਂ ਨੂੰ ਮਿਲਣ ਦਾ ਸ਼ਾਰਟਕਟ ਹੈ, ਬੜਾ ਲੌਂਗ ਕੱਟ ਪਾ ਕੇ ਮਿਲੀ ਹੈ ਮੈਂ ਉਹਨਾਂ ਨੂੰ ਦਸ ਗਿਆਰਾਂ ਸਾਲਾਂ ਬਾਅਦ।
ਹੂੰ ਅੱਛਾ, ਨਹੀਂ ਫਿਰ ਵੀ ਲੋਕ ਇਹ ਸੋਚਦੇ ਸ਼ਾਇਦ ਨਾ, ਜਿਵੇਂ ਹੁਣ ਸਪੋਜ਼ ਕਰੋ ਕੋਈ ਫਿਲਮਾਂ 'ਚ ਆਉਂਦਾ ਹੈ, ਗਾਣਿਆਂ 'ਚ ਆਉਂਦਾ, ਲੇਕਿਨ ਫਿਊਚਰ 'ਚ ਜਾ ਕੇ ਉਹ ਪੋਲੀਟਿਕਸ 'ਚ ਆ ਜਾਂਦਾ।
ਹਾਂ ਹਾਂ ਯਾ
ਕਿਤੇ ਆਉਣ ਵਾਲੀ ਮੈਂਡੀ ਜਿਹੜੀ ਹੈ, ਆਉਣ ਵਾਲੇ ਟਾਈਮ ਦੀ ਐਮਐਲਏ ਬਣਨ ਦੇ ਖਾਬ ਤਾਂ ਨਹੀਂ ਲੈ ਰਹੀ?
ਮੈਂ ਫਿਲਹਾਲ ਹੀਰੋਇਨ ਬਣਨ ਦੇ ਖਾਬ ਲੈ ਰਹੀ ਨਹੀਂ ਜੀ, ਐਮਐਲਏ ਬਣਨ ਦਾ ਮੇਰਾ ਕੋਈ ਵਿਚਾਰ ਨਹੀਂ ਹੈ ਔਰ ਆਪਾਂ ਉਹਨਾਂ ਦੇ ਸਮਰਥਕ ਹਾਂ, ਸਪੋਰਟਰ ਹਾਂ, ਉਹ ਰਵਾਂਗੇ। ਹਾਂ, ਰਹੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੋਲੀਟਿਕਸ 'ਚ ਸਾਰੇ ਸਿੰਗਰਸ, ਐਕਟਰ ਚਲੇ ਜਾਂਦੇ ਨੇ, ਮੇਰੀ ਮਾਂ ਮੇਰੀਆਂ ਲੱਤਾਂ ਦਊਗੀ ਤੋੜ, ਮੇਰੀ ਭੈਣ ਮੇਰੀ ਜੁੰਡੇ ਦਊਗੀ ਪੱਟ ਤੇ ਮੇਰੀ ਨਾਨੀ ਮੈਨੂੰ ਘਰੋਂ ਦਊਗੀ ਕੱਢ ਜੇ ਮੈਂ ਪੋਲੀਟਿਕਸ 'ਚ ਆ ਗਈ।
ਅੱਛਾ।
ਪੋਲੀਟੀਕਲ ਬੰਦੇ ਨੂੰ ਪਸੰਦ ਕਰਨਾ ਜਾਂ ਉਹਨੂੰ ਚਾਹਣਾ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਪੋਲੀਟਿਕਸ 'ਚ ਆਉਣਾ ਚਾਹੁੰਦੇ ਹੋ।
ਹੂੰ ਮਤਲਬ ਪਰਿਵਾਰ ਪਸੰਦ ਨਹੀਂ ਕਰਦਾ ਪੋਲੀਟਿਕਸ?
ਨਹੀਂ, ਐਸਾ ਕੁਝ ਨਹੀਂ ਹੈ। ਹੁਣ ਤੁਸੀਂ ਦੇਖੋ ਨਾ, ਬਹੁਤ ਸਾਰੇ ਇਦਾਂ ਦੇ ਐਕਟਰਸ, ਪੋਲੀਟੀਸ਼ੀਅਨ ਸਾਰੇ ਤਾਂ ਨਹੀਂ ਬਣੀ ਜਾ ਰਹੇ, ਉਹ ਕਈ ਸਪੋਰਟ ਕਰਨ ਚਲੇ ਜਾਂਦੇ ਨੇ।
ਹੂੰ
ਤੁਸੀਂ ਦੇਖਿਆ ਹੋਣਾ ਬਹੁਤ ਵਾਰੀ ਵੋਟ 'ਚ ਬਹੁਤ ਸਿੰਗਰ ਚਲੇ ਜਾਂਦੇ ਨੇ, ਕੋਈ ਦੂਜੀ ਆਪੋਜੀਸ਼ਨ ਵਾਲੀ ਪਾਰਟੀ ਵੀ ਸਿੰਗਰ ਸੱਦ ਲੈਂਦੀ ਹੈ, ਸਾਰੇ ਆਪਣੇ ਆਪਣੇ ਸਿੰਗਰ ਬੁਲਾ ਲੈਂਦੇ ਨੇ। ਇਹ ਉਹ ਸਿਰਫ ਪ੍ਰਮੋਸ਼ਨ ਕਰਨ ਜਾਂਦੇ ਨੇ, ਉਹ ਉੱਥੇ ਪਾਰਟੀ ਜੁਆਇਨ ਕਰਨ ਨਹੀਂ ਜਾਂਦੇ।
ਬਿਲਕੁਲ।
ਸੋ ਇਹ ਮੈਂ ਇਹਨਾਂ ਨੂੰ ਦਿਲੋਂ ਮੁਹੱਬਤ ਕਰਦੀ ਇਸ ਪਾਰਟੀ ਨੂੰ। ਮੈਂ ਕੋਈ ਨਾ ਇਹਨਾਂ ਦੀ ਪ੍ਰਮੋਸ਼ਨ ਕਰ ਰਹੀ ਹਾਂ, ਨਾ ਮੈਨੂੰ ਉਹਨਾਂ ਨੇ ਕੋਈ ਪ੍ਰਮੋਸ਼ਨ ਕਰਨ ਦੇ ਪੈਸੇ ਦਿੱਤੇ ਹੈ।
ਹੂੰ
ਮੈਂ
ਮੇਰਾ ਸਵਾਲ ਹੁਣ ਇਹੀ ਸੀ ਕਿ ਸ਼ਾਇਦ ਅਕਾਲੀ ਦਲ ਦੀ ਪ੍ਰਮੋਸ਼ਨ ਕਰ ਰਹੇ ਹੋ ਸ਼ਾਇਦ।
ਨਹੀਂ ਨਹੀਂ ਨਾ ਮੈਂ ਇਹਨਾਂ ਨੂੰ ਪ੍ਰਮੋਟ ਕਰ ਰਹੀ ਹਾਂ, ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇੱਦਾਂ ਜੇ ਆਰਟਿਸਟ ਪਰਫਾਰਮ ਕਰਨ ਜਾਂਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਪਾਰਟੀ ਜੁਆਇਨ ਕਰ ਲੈਂਦਾ।
ਹਾਂ। ਹੂੰ
ਕੋਈ ਆਪ ਲਈ ਗਾਉਣ ਚਲਾ ਜਾਂਦਾ ਜੀ ਸਟੇਜ ਇਕੱਠ ਇਕੱਠਾ ਕਰਨ ਲਈ ਜਾਂ ਜਨਤਾ ਨੂੰ ਸੰਬੋਧਿਤ ਕਰਨਾ ਹੁੰਦਾ, ਜਦੋਂ ਨੇਤਾ ਪੜਨੇਤਾ ਨੇ ਉੱਥੇ ਕੋਈ ਨਾ ਕੋਈ ਹੀਰੋ ਜਾਂ ਐਕਟਰ ਜਾਂ ਸਿੰਗਰ ਨੂੰ ਲੈ ਕੇ ਜਾਂਦੇ ਨੇ, ਫਿਰ ਉਹਨਾਂ ਨੂੰ ਦੇਖਣ ਲਈ ਜਦੋਂ ਲੋਕ ਆਉਂਦੇ ਨੇ, ਫਿਰ ਉੱਥੇ ਆਪਣਾ ਲੈਕਚਰ ਪ੍ਰੈਜ਼ੈਂਟ ਕਰਦੇ ਆ ਜਿੰਨੇ ਵੀ ਪੋਲੀਟੀਸ਼ੀਅਨਸ ਨੇ।
ਜੀ। ਹੂੰ ਹੂੰ
ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਸਿੰਗਰ ਨੇ ਪਾਰਟੀ ਜੁਆਇਨ ਕਰ ਲਈ।
ਹੂੰ
ਨੋ, ਉਹ ਉਹਨਾਂ ਲਈ ਗਿਆ, ਉਹਨਾਂ ਲਈ ਇੱਕ ਕੰਮ ਕਰਕੇ ਆਇਆ। ਉਵੇਂ ਮੈਂ ਆ, ਮੈਂ ਉਹਨਾਂ ਨੂੰ ਨਾ ਤਾਂ ਪ੍ਰਮੋਟ ਕਰ ਰਹੀ ਹਾਂ, ਨਾ ਉਹਨਾਂ ਨੇ ਮੈਨੂੰ ਪੈਸੇ ਦਿੱਤੇ, ਮੈਂ ਉਹਨਾਂ ਦੀ ਸਮਰਥਕ ਹਾਂ, ਮੈਂ ਉਹਨਾਂ ਦਾ ਗੁਣਗਾਨ ਜੇ ਕਰ ਰਹੀ ਹਾਂ, ਇਹ ਸਿਰਫ ਇੱਕ ਮੁਹੱਬਤ ਕਰਕੇ ਕਰ ਰਹੀ ਹਾਂ।
ਇਹ ਡਾਈ ਹਾਰਡ ਫੈਨ ਹੋ ਤੁਸੀਂ ਉਹਨਾਂ ਦੇ?
ਮੈਂ ਡਾਈ ਹਾਰਡ ਫੈਨ ਹਾਂ, ਇੱਕ ਮੁਹੱਬਤ ਕਰਕੇ ਕਰ ਰਹੀ ਹਾਂ ਇਹ ਸਭ ਮੈਂ। ਔਰ ਜਿਹੜੀ ਮੇਰੀ ਮੁਹੱਬਤ ਹੈ ਨਾ, ਉਹਨਾਂ ਦੀ ਪੂਰੀ ਫੈਮਿਲੀ ਨੂੰ ਪਤਾ ਹੈ।
ਹਾਂ।
ਇਹ ਵੀਡੀਓ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਟੱਬਰ ਦੇ ਇੱਕ ਇੱਕ ਬੰਦੇ ਨੇ ਦੇਖੀ ਹੋਊਗੀ ਔਰ ਦੇਖੀ ਵੀ ਹੈ, ਕਿਉਂਕਿ ਜੇ ਉਹਨਾਂ ਦੀ ਸਿਕਿਉਰਿਟੀ ਨੇ ਦੇਖੀ ਹੈ ਨਾ, ਉਹਨਾਂ ਦੇ ਇੱਕ ਇੱਕ ਵਰਕਰ ਨੂੰ ਪਤਾ ਸੀ ਮੈਂ ਕੌਣ ਆ।
ਹੂੰ ਹੂੰ ਅੱਛਾ।
ਉਹਨਾਂ ਨੂੰ ਪਤਾ ਸੀ ਕਰਤਾਰ ਅਮਲੇ ਦੀ ਧੀ ਹੈ, ਮੈਂਡੀ ਸੰਧੂ ਹੈ, ਫੈਨ ਬਾਦਲ ਸਾਹਿਬ ਦੀ ਹੈ ਔਰ ਆਈ ਲਵ ਸੁਖਬੀਰ ਬਾਦਲ ਠੋਕ ਕੇ ਕਹਿੰਦੀ ਹੈ।
ਅੱਛਾ।
ਸਭ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ। ਕਹਿੰਦੇ ਅਸੀਂ ਇਸ ਗੱਲੋਂ ਖੁਸ਼ ਹਾਂ ਕਿ ਯੂਥ ਬਾਦਲ ਸਾਹਿਬ ਨੂੰ ਪਿਆਰ ਕਰ ਰਿਹਾ। ਔਰ ਜਿਹੜਾ ਆਈ ਲਵ ਸੁਖਬੀਰ ਸਿੰਘ ਬਾਦਲ ਜੀ ਹੈ, ਜਾਂ ਮੈਂ ਉਹਨਾਂ ਦੀ ਫੈਨ ਆ, ਜਾਂ ਮੈਨੂੰ ਉਹਨਾਂ ਨਾਲ ਮੁਹੱਬਤ ਹੈ, ਤਾਂ ਇਹਦਾ ਮਤਲਬ ਕੋਈ ਲਸਟ ਨਹੀਂ ਹੈ ਇਹਦੇ ਪਿੱਛੇ, ਕੋਈ ਗੰਦੀ ਨੀਤ ਨਹੀਂ ਹੈ, ਇਹ ਸੁੱਚੀ ਮੁਹੱਬਤ ਹੈ।
ਪਰ ਲੋ ਇਹ ਤੁਸੀਂ ਕਹਿੰਦੇ ਹੋ ਨਾ, ਪਰ ਸੋਚਣ ਵਾਲੇ ਤਾਂ ਸੋਚਦੇ ਆ ਸ਼ਾਇਦ ਕਿਤੇ ਨਾ ਕਿਤੇ ਹੋ ਸਕਦਾ ਗਲਤ ਇੰਟੈਂਸ਼ਨ ਹੋਵੇ, ਜਾਂ ਹੋ ਸਕਦਾ ਪਾਰਟੀ ਦੇ ਵਿੱਚ ਆਉਣ ਦਾ ਚਾਅ ਹੋਵੇ, ਜਾਂ ਹੋ ਸਕਦਾ ਸੁਖਬੀਰ ਬਾਦਲ ਦੀ ਗੁੱਡ ਬੁੱਕਸ ਦੇ ਵਿੱਚ ਆਉਣ ਦਾ ਵੀ ਹੋ ਸਕਦਾ ਇੱਕ ਸ਼ਾਰਟਕਟ ਹੋਵੇ।
ਇਹ ਸ਼ਾਰਟਕਟ ਨਹੀਂ ਹੈ, ਮੈਂ ਉਹਨਾਂ ਨੂੰ ਦਸ ਗਿਆਰਾਂ ਸਾਲ ਬਾਅਦ ਮਿਲੀ ਹੈ, as I already told you, ਪਹਿਲਾਂ ਪਹਿਲਾਂ ਇਨੀਸ਼ੀਅਲੀ ਤੁਹਾਨੂੰ ਦੱਸਤਾ ਹੈ। ਸੈਕਿੰਡ ਥਿੰਗ, ਨਾ ਮੈਂ ਜਨਤਾ ਨੂੰ ਖੁਸ਼ ਕਰ ਸਕਦੀ, ਇੱਥੇ ਤਾਂ ਵੱਡੇ ਵੱਡੇ ਲੋਕ ਕਿਸੇ ਨੂੰ ਖੁਸ਼ ਨਹੀਂ ਕਰ ਸਕਦੇ। ਲੋਕਾਂ ਦਾ ਕੰਮ ਸੋਚਣਾ, ਉਹਨਾਂ ਨੂੰ ਸੋਚਣ ਦਿਓ।
ਹੂੰ
ਅਗਰ ਇਹ ਵੀ ਮੈਂ ਸੋਚੂੰਗੀ ਕਿ ਲੋਕ ਕਿਆ ਸੋਚ ਰਹੇ, ਤਾਂ ਫਿਰ ਲੋਕ ਕਿਆ ਸੋਚेंगे?
ਬਿਲਕੁਲ ਬਿਲਕੁਲ।
ਇਹ ਵੀ ਮੈਂ ਹੀ ਸੋਚੀ ਜਾਣਾ, ਫਿਰ ਲੋਕ ਕੀ ਸੋਚਣਗੇ? ਉਹਨਾਂ ਨੂੰ ਸੋਚਣ ਦਿਓ। ਵਿਚਾਰੇ ਬੋਝ ਪਾਈ ਬੈਠੇ ਆ ਕਿ ਇਹ ਕੈਸ਼ ਲਈ ਹੋ ਰਿਹਾ, ਇਹ ਕ੍ਰਸ਼ ਨਹੀਂ, ਇਹ ਕੈਸ਼ ਹੈ।
ਹਾਂ
ਵਿਚਾਰਿਆਂ ਨੂੰ ਕ੍ਰਸ਼ 'ਚ ਆਰ ਪੈਂਦੀ, ਕੈਸ਼ 'ਚ ਏ ਪੈਂਦਾ। ਉਹਨਾਂ ਨੂੰ ਵਿਚਾਰਿਆਂ ਨੂੰ ਸਪੈਲਿੰਗ ਮਿਸਟੇਕ ਹੋ ਰਹੀ ਹੈ, ਵਿਚਾਰੇ ਬਾਈ ਮਿਸਟੇਕਨ ਲਿਖਣਾ ਕ੍ਰਸ਼ ਹੁੰਦਾ, ਕੈਸ਼ ਲਿਖ ਦਿੰਦੇ ਆ, ਆਟੋ ਰੀਡ ਕਰ ਜਾਂਦਾ ਉਹਨਾਂ ਦਾ ਕੀਪੈਡ।
ਕਈ ਵਾਰੀ ਕਈ ਵਾਰ ਨਾ ਅਸੀਂ ਖੁਦ ਨਹੀਂ ਮੈਨੀਫੈਸਟ ਕਰ ਰਹੇ ਹੁੰਦੇ, ਕਈ ਵਾਰ ਸਾਡੇ ਬਿਹਾਫ ਤੇ ਲੋਕ ਮੈਨੀਫੈਸਟ ਕਰਨ ਲੱਗ ਜਾਂਦੇ। ਕੀ ਪਤਾ ਲੋਕਾਂ ਦੀ ਮੈਨੀਫੈਸਟੇਸ਼ਨ ਤੁਹਾਡੇ ਕੰਮ ਆ ਜੇ।
ਮੈਂ ਕਹਿੰਦੀ ਹਾਂ ਪਲੀਜ਼ ਕੀਪ ਮੈਨੀਫੈਸਟਿੰਗ it is. ਜੋ ਵੀ ਤੁਸੀਂ ਮੈਨੀਫੈਸਟ ਮੇਰੇ ਲਈ ਕਰ ਰਹੇ ਹੋ, ਬਸ ਅੱਛਾ ਅੱਛਾ ਕਰੀ ਚਲੋ। ਤੁਹਾਨੂੰ ਲੱਗ ਰਿਹਾ ਮੈਂ ਐਮਐਲਏ ਬਣੂੰਗੀ, ਜੇ ਰੱਬ ਨੇ ਬਣਾਉਣਾ ਹੋਇਆ ਤਾਂ ਬਣ ਵੀ ਜਾਊਂਗੀ।
ਪਰ ਪਰ ਤੁਸੀਂ ਕਹਿੰਦੇ ਹੋ ਮੇਰਾ ਪਰਿਵਾਰ ਨਹੀਂ ਲਾਈਕ ਕਰਦਾ ਪੋਲਿਟਿਕਸ।
ਮੈਂ ਕਹਿੰਦੀ ਤੁਸੀਂ ਕਹਿ ਰਹੇ ਹੋ ਨਾ ਲੋਕਾਂ ਦੀ ਮੈਨੀਫੈਸਟੇਸ਼ਨ ਦੀ ਗੱਲ ਹੋ ਰਹੀ ਹੈ ਨਾ, ਅਗਰ ਲੋਕਾਂ ਨੂੰ ਲੱਗਦਾ ਮੈਂ ਐਮਐਲਏ ਬਣੂੰਗੀ, ਭਾਈ ਬਣ ਜਾਊਂਗੀ। ਜੇ ਤੁਸੀਂ ਇੰਨਾ ਹੀ ਮੈਨੀਫੈਸਟ, ਮੇਰੀ ਜਗ੍ਹਾ ਤੁਸੀਂ ਮੈਨੀਫੈਸਟ ਕਰ ਰਹੇ ਹੋ, ਕੈਸ਼ ਲਈ ਹੋ ਰਿਹਾ ਹੈ, ਮੇਰੀ ਜਗ੍ਹਾ ਤੁਸੀਂ ਡਿਸੀਜਨ ਲੈ ਰਹੇ ਹੋ, ਲਾਈਫ ਮੇਰੀ ਹੈ।
ਹਾਂ
ਬਣਨਾ ਮੈਂ ਐਕਟਰਸ ਚਾਹੁੰਦੀ ਹਾਂ, ਬਣਨਾ ਮੈਂ ਸਿੰਗਰ ਚਾਹੁੰਦੀ ਹਾਂ। ਮੈਨੀਫੈਸਟ ਲੋਕੀ ਕਰੀ ਜਾਂਦੇ ਆ ਵੀ ਟਿਕਟਾਂ ਲੈਣ ਨੂੰ ਕਰ ਰਹੀ ਹੈ।
ਹਾਂ
ਹੁਣ ਜੋ ਤੁਸੀਂ ਮੈਨੀਫੈਸਟ ਕਰਦੇ ਦੇਖਦੇ ਹੋ, ਤੁਹਾਡੀ ਸੱਚ ਹੁੰਦੀ ਗੱਲ ਹੀ ਹੈ, ਮੇਰੀ ਮੈਨੀਫੈਸਟੇਸ਼ਨ ਸੱਚ ਹੁੰਦੀ।
ਬਿਲਕੁਲ।
ਮੈਂ I believe in my manifestation, ਕਿਉਂਕਿ ਲੋਕੀ ਇੱਕ ਵਾਰੀ ਕਹਿ ਕੇ ਹਟ ਗਏ, ਮੈਂ ਕੰਟੀਨਿਊਟੀ ਚ ਕਰਨਾ।
ਹੂੰ ਹੂੰ ਬਿਲਕੁਲ।
ਸੋ ਮੈਨੀਫੈਸਟੇਸ਼ਨ ਮੇਰੀ ਹੀ ਸੱਚ ਹੋਊਗੀ। ਮੇਰਾ ਟਰੈਕ ਹਲੇ ਕੁਝ ਹੋਰ ਹੈ।
ਹੂੰ
ਉਹਨਾਂ ਲਈ ਅੱਛੇ ਸ਼ਬਦ ਬੋਲਣਾ, ਉਹਨਾਂ ਲਈ ਉਹਨਾਂ ਦੀ ਗੱਲ ਕਰਨਾ ਬਾਦਲ ਸਾਹਿਬ ਦੀ, ਇਹ ਕੋਈ ਵੀ ਉਹਨਾਂ ਦੀ ਪ੍ਰਮੋਸ਼ਨ ਨਹੀਂ ਹੈ, ਇੱਕ ਦਿਲ ਲੱਗੀ ਹੈ ਮੇਰੀ ਉਹਨਾਂ ਪ੍ਰਤੀ, ਇੱਕ ਲਾਈਕਿੰਗ ਹੈ ਔਰ ਬੜੀ ਸੁੱਚੀ ਜਿਹੀ ਪਾਕ ਮੁਹੱਬਤ ਹੈ, ਡਿਵਾਈਨ ਲਵ ਹੈ ਔਰ ਇਹ ਬੜੀ ਪਿਓਰਿਟੀ ਫਾਰਮ ਵਾਲਾ ਲਵ ਹੈ।
ਹੂੰ ਹੂੰ ਅੱਛਾ, ਚਲੋ ਆਪਾਂ ਉਮੀਦ ਕਰਦੇ ਹਾਂ ਤੇ ਪ੍ਰੇਅਰ ਕਰਦੇ ਤੁਸੀਂ ਇਦਾਂ ਹੀ ਉਹਨਾਂ ਦੇ ਫੈਨ ਰਹੋ ਤੇ ਹਾਂ
ਹਾਂ, ਸ਼ਾਇਦ ਸਾਰੀ ਜ਼ਿੰਦਗੀ ਤਾਂ ਉਮਰ ਹੀ ਰਹੂੰਗੀ। ਹਾਂ, ਰਹੂੰਗੀ।
ਬਿਲਕੁਲ ਬਿਲਕੁਲ। ਤੇ ਅੱਗੇ ਫਿਊਚਰ ਚ ਸਪੋਜ਼ ਕਰੋ ਤੁਹਾਨੂੰ ਬਾਦਲ ਸਾਹਿਬ ਬੁਲਾਉਂਦੇ ਹੈ ਵੀ ਤੁਸੀਂ ਮੇਰੀ ਗੁੱਡ ਬੁੱਕਸ ਚ ਆ ਗਏ ਹੋ ਹੁਣ, ਤੇ ਤੁਹਾਡੇ ਲਈ ਕੋਈ ਆ ਪਾਰਟੀ ਵੱਲੋਂ ਕੰਮ ਦਿੱਤਾ ਜਾਏਗਾ ਜਾਂ ਤੁਹਾਨੂੰ ਕੋਈ ਅਹੁਦਾ ਦਿੱਤਾ ਜਾਏਗਾ, ਤੁਸੀਂ ਲੈਣ ਨੂੰ ਤਿਆਰ ਹੋ ਫਿਰ?
ਹਾਂ ਹਾਂ ਮੈਮ, ਕਿਉਂਕਿ ਮੈਂ ਜਿਸ ਲਾਈਨ ਨਾਲ ਤਾਲੁਕ ਰੱਖਦੀ ਹਾਂ ਨਾ, that is singing, acting, modelling, dancing, ਹੈ ਨਾ, ਉਹ ਪੰਥਕ ਕਮੇਟੀ ਹੈ।
ਹੂੰ
ਉਹ ਮੇਰੀ ਕੋਈ ਡਿਊਟੀ ਉੱਦਾਂ ਲਗਾਉਣ ਕਿ ਮੈਂਡੀ ਤੁਸੀਂ ਇਸ ਜਿਮਣੀ ਜ਼ੋਨ 'ਚ ਚਲੇ ਜਾਓ ਜਾਂ ਇਸ ਜ਼ੋਨ 'ਚ ਚਲੇ ਜਾਓ ਜਾਂ ਪ੍ਰਚਾਰ ਲਈ ਆਉਣਾ ਚਾਹੀਦਾ ਤੁਹਾਨੂੰ, ਸਾਡੀ ਟੀਮ ਨਾਲ ਕੰਪੇਨ ਕਰ ਦਿਓ, ਮੈਂ ਜਾਊਂਗੀ।
ਹੂੰ
ਲੇਕਿਨ ਮੈਂ ਪਾਰਟੀ 'ਚ ਕੋਈ ਅਹੁਦਾ ਨਹੀਂ ਲਊਂਗੀ। ਮੈਨੂੰ ਆਫਰ ਹੋਇਆ ਵੀ ਸੀ, ਮੈਂ ਰਿਜੈਕਟ ਕੀਤਾ।
ਅੱਛਾ, ਹੋਇਆ ਸੀ ਆਫਰ?
ਹਾਂ, ਮੈਂ ਉਹਨੂੰ ਤਾਂ ਮਨਾ ਕਰਤਾ ਕਿਉਂਕਿ ਹਲੇ ਮੈਂ ਮੈਨੂੰ ਇੰਨੀ ਨੌਲੇਜ ਹੀ ਨਹੀਂ ਹੈ ਪੋਲਿਟਿਕਸ ਦੇ ਬਾਰੇ 'ਚ।
ਹੂੰ ਪਰ ਲੋਕ ਕਹਿ ਰਹੇ ਕਿ ਅਕਾਲੀ ਦਲ ਕੋ ਕੋਈ ਹੁਣ ਫਿਊਚਰ ਯੂਥ ਦਾ ਚਿਹਰਾ ਇਦਾਂ ਦਾ ਖਾਸ ਨਹੀਂ ਹੈ, ਔਰ ਉੱਭਰਦਾ ਚਿਹਰਾ ਤੁਹਾਡਾ ਅਗਰ ਸਾਹਮਣੇ ਨਾਲ ਜੁੜ ਕੇ ਆਉਂਦਾ ਅਕਾਲੀ ਦਲ ਦੇ ਨਾਲ, ਫਿਰ ਤੁਹਾਨੂੰ ਕੀ ਲੱਗਦਾ ਹੈ, ਮੌਕਾ ਤਾਂ ਮਿਲ ਹੀ ਸਕਦਾ ਹੈ ਸਿੱਧਾ ਸਿੱਧਾ?
ਜੇ ਰੱਬ ਨੇ ਚਾਹਿਆ ਤਾਂ ਦੋ ਹਜ਼ਾਰ ਸਤਾਈ 'ਚ ਅਕਾਲੀ ਦਲ ਆਊਗਾ, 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 ਰੋਕ ਕੋਈ ਸਕਦਾ ਨਹੀਂ। ਬਹੁਤ ਅੱਛੇ ਕੰਮ ਉਹਨਾਂ ਨੇ ਪਾਸਟ 'ਚ ਕੀਤੇ ਨੇ, ਬਹੁਤ ਸੜਕਾਂ ਬਣਵਾਈਆਂ ਨੇ, ਲੋਕਾਂ ਦੇ ਮ- ਇਹ, ਪਿੰਡਾਂ ਦੀ ਨੁਹਾਰ ਬਦਲੀ ਹੈ, ਅਕਾਲੀ ਦਲ ਡਿਜ਼ਰਵਿੰਗ ਹੈ।
ਹੂੰ
ਔਰ ਰਹੀ ਗੱਲ, ਮੈਨੂੰ ਆਫਰ ਹੋਇਆ ਸੀ ਮੇਰੇ ਬ੍ਰਦਰ ਵੱਲੋਂ, ਕਰਨ ਵੀਰੇ ਵੱਲੋਂ, ਕਿ ਤੁਸੀਂ ਆਪਣੀ ਆਈਡੀਜ਼ ਵਗੈਰਾ ਸਾਨੂੰ ਸੈਂਡ ਕਰ ਦਿਓ, ਆਪਾਂ ਕੋਈ ਨਾ ਕੋਈ ਯੂਥ 'ਚ ਤੁਹਾਨੂੰ ਲਿਆਉਂਦੇ ਹਾਂ। ਤਾਂ ਮੈਂ ਇਹ ਚੀਜ਼ ਇਸ ਲਈ ਰਿਜੈਕਟ ਕੀਤੀ ਹੈ, ਮੈਨੂੰ ਕੋਈ ਨੌਲੇਜ ਪੋਲਿਟਿਕਸ ਦੇ ਬਾਰੇ 'ਚ ਹੈ ਹੀ ਨਹੀਂ। ਮੈਂ ਨਹੀਂ ਚਾਹੁੰਦੀ ਕਿ ਮੈਂ ਜੇ ਪਾਰਟੀ ਜੁਆਇਨ ਕਰਾਂ, ਕੋਈ ਗਲਤ ਫੈਸਲੇ ਲੈ ਲਾਂ। ਮੈਨੂੰ ਜਿਹੜੀ ਚੀਜ਼ ਪਤਾ ਨਹੀਂ। ਇੱਕ ਮਿੰਟ।
ਇੱਕ ਹਾਂਜੀ, ਇੱਕ ਮਿੰਟ ਮੈਂਡੀ ਮੈਂਡੀ ਮੈਮ, ਇੱਕ ਵਾਰੀ ਇਹ ਲੋਕ ਜਿਵੇਂ ਕਹਿੰਦੇ ਹੁੰਦੇ ਸੀ ਨਾ ਪਹਿਲੇ ਪੁਰਾਣੇ ਬਜ਼ੁਰਗ, ਅ, ਸਰਕਾਰੀ ਸਕੂਲਾਂ ਦੇ ਜਿਹੜੇ ਸਟੂਡੈਂਟਸ ਹੁੰਦੇ, ਲੋਕ ਕਹਿੰਦੇ ਛੋਲੇ ਦੇ ਕੇ ਪਾਸ ਹੋ ਗਏ, ਛੋਲੇ ਦੇ ਕੇ ਪੋਲਿਟਿਕਸ ਵੀ ਕਰੀ ਜਾਂਦੇ ਕਈ ਜਾਣੇ।
ਮੈਡਮ, ਜਿਹੜੇ ਛੋਲੇ ਦੇ ਕੇ ਦਿੰਦੇ, ਉਹ ਛੋਲੇ ਵੰਡਣ, ਉਹ ਜੋ ਮਰਜ਼ੀ ਵੰਡਦੇ ਨੇ, ਉਹ ਪੂੜੀਆਂ ਵੀ ਵੰਡਣ, ਆਪਾਂ ਨੂੰ ਕੋਈ ਲੈਣ ਦੇਣ ਨਹੀਂ। ਕਿ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈ। ਮੈਂ ਸਟੂਡੈਂਟ ਸੀ ਪੋਲੀਟੀਕਲ ਐਡਮਿਨਿਸਟ੍ਰੇਸ਼ਨ, ਉਹ ਮੈਂ ਟੈਂਥ ਪਲੱਸ ਟੂ ਤੱਕ ਪੜ੍ਹੀ, ਥੋੜੀ ਮੇਰੇ ਦਿਮਾਗੋਂ ਬਾਹਰ ਸੀ। ਲੇਕਿਨ ਜਦੋਂ ਮੈਂ ਦੇਖਿਆ ਨਾ ਕਿ ਮੇਰੀ life music, singing, dancing, acting ਦੇ ਰਾਊਂਡ ਹੈ, ਮੈਂ ਟੈਂਥ ਕਲਾਸ 'ਚ ਹੀ ਸੀ ਆਵਾਜ਼ ਪੰਜਾਬ ਦੀ ਆਡੀਸ਼ਨ ਦਿੱਤੇ ਸੀ। ਜਦੋਂ ਤੁਹਾਡਾ ਮਾਈਂਡ ਸੈਟ ਹੋ ਗਿਆ ਕਿ ਮੈਂ ਆਰਟਿਸਟ ਬਣਨਾ, ਮੈਂ ਪੋਲਿਟਿਕਸ ਬਣਨਾ ਹੀ ਨਹੀਂ, ਤਾਂ ਮੈਂ ਇਸ ਕਰਕੇ ਇਹ ਹਾਲੇ ਅਹੁਦੇ 'ਚ ਓਨਾ ਚਿਰ ਨਹੀਂ ਜਾ ਸਕਦੀ ਜਿੰਨਾ ਚਿਰ ਮੈਂ ਪ੍ਰੀਪੇਅਰਡ ਨਹੀਂ, ਮੇਰੀ ਫੈਮਿਲੀ ਦੀ ਇਜਾਜ਼ਤ ਨਹੀਂ, ਮੈਨੂੰ ਕੋਈ ਚੀਜ਼ ਮੈਂ ਸਿੱਖ ਨਹੀਂ ਲੈਂਦੀ। ਮੈਂ ਕੱਲ੍ਹ ਨੂੰ ਜੇ ਉਹਨਾਂ ਨਾਲ ਜਾ ਕੇ ਜੁਆਇਨ ਵੀ ਕਰਾਂ ਤਾਂ ਮੈਨੂੰ ਨੌਲੇਜ ਵੀ ਤਾਂ ਚਾਹੀਦੀ ਹੈ ਨਾ ਮੈਡਮ।
ਕਈ ਵਾਰੀ ਲਾਈਫ ਟਰਨਿੰਗ ਪੁਆਇੰਟ ਲੈ ਲੈਂਦੀ ਸਾਡੇ ਬਿਹਾਫ ਤੇ।
ਮੈਮ, ਲੈ ਲੈਂਦੀ ਹੈ, ਕਈ ਵਾਰ ਮੈਨੀਫੈਸਟੇਸ਼ਨ ਹੁੰਦੀ ਹੈ। ਫਿਲਹਾਲ clear cut, I love Akali Dal, Shiromani Akali Dal ਜ਼ਿੰਦਾਬਾਦ, ਐਂਡ I respect Akali Dal. ਔਰ ਹਲੇ ਫਿਲਹਾਲ ਮੈਂ ਸਿਰਫ ਉਹਨਾਂ ਦੀ ਸਪੋਰਟਰ, ਸਮਰਥਕ ਹਾਂ, ਰਹੂੰਗੀ, ਰਹੂੰਗੀ, ਰਹੂੰਗੀ।
ਠੀਕ ਹੈ। ਅੱਛਾ, ਮੇਰੀ ਇੱਕ ਇੱਕ ਸਵਾਲ ਇਹ ਵੀ ਬਣਦਾ ਹੈ ਕਿ ਤੁਹਾਡੇ ਫਾਦਰ ਸਾਹਿਬ ਦਾ ਬਹੁਤ ਨਾਮ ਸੀ, ਠੀਕ ਹੈ, ਤੇ ਤੁਸੀਂ ਅ, ਇੱਕ ਇੰਡੀਵਿਜੂਅਲ ਪਰਸਨੈਲਿਟੀ ਦੇ ਰੂਪ ਚ ਨਿਖਰ ਕੇ ਸਾਹਮਣੇ ਆ ਰਹੇ ਹੋ, ਠੀਕ ਹੈ। ਤੁਸੀਂ ਫਾਦਰ ਸਾਹਿਬ ਦਾ ਨਾਮ ਯੂਜ਼ ਨਹੀਂ ਕਰਨਾ ਚਾਹੁੰਦੇ ਜਾਂ ਕਰਦੇ ਨਹੀਂ ਜਾਣਬੁੱਝ ਕੇ ਕਿ ਮੈਨੂੰ ਖੁਦ ਦੇ ਦਮ ਤੇ ਕੁਝ ਬਣਨਾ ਹੈ?
ਦੇਖੋ, ਮੈਂ ਆਪਣੀ ਪਛਾਣ ਬਣਾਈ ਹੈ, ਮੇਰਾ ਸ਼ੋਅ ਚੱਲ ਰਿਹਾ ਰੌਣਕ ਸੱਥਾਂ ਦੀ। ਮੈਂ ਆਪਣੇ ਪਾਪਾ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਰਹੀ ਹਾਂ। ਬਿਲਕੁਲ, ਮੈਂ ਆਪਣੇ ਪਾਪਾ ਦਾ ਨਾਮ ਹਰ ਜਗ੍ਹਾ 'ਚ ਲੈਂਦੀ ਹਾਂ। ਮੈਂ ਜਿਹੜੇ ਪਿੰਡ 'ਚ ਜਾਂਦੀ ਹਾਂ, ਅਗਲੇ ਮੈਨੂੰ ਜਾਂਦੇ ਹੀ ਕਹਿਣਗੇ, ਤੂੰ ਕਰਤਾਰ ਅਮਲੇ ਦੀ ਬੇਟੀ ਆ। ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ। ਫਿਰ ਉਹ ਕਹਿੰਦੇ, ਤੁਸੀਂ ਸਾਡੇ ਨਾਲ ਰੌਣਕ ਸੱਥਾਂ ਦੀ ਆਪਣਾ ਸ਼ੋਅ ਸ਼ੂਟ ਕਰ ਰਹੇ ਹੋ ਨਾ, ਸਾਨੂੰ ਜਾਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਪਾਪਾ ਦਾ ਫਲਾਨਾ ਗਾਣਾ ਫਲਾਨਾ ਗਾ ਕੇ ਸੁਣਾਓ।
ਅੱਛਾ।
ਮੈਂ ਆਪਣੇ ਪਾਪਾ ਦਾ ਨਾਂ ਜ਼ਿਕਰ ਕਰਦੀ ਹਾਂ, ਹਮੇਸ਼ਾ ਲੈਂਦੀ ਹਾਂ, ਬਟ ਮੈਂ ਮਿਊਜ਼ਿਕ ਤੋਂ ਹਟ ਕੇ ਇੱਕ ਇੰਡੀਵਿਜੂਅਲ ਪਹਿਚਾਣ ਬਣਾਈ ਹੈ ਆਪਣੇ ਸ਼ੋਅ ਦੇ ਜ਼ਰੀਏ, ਰੌਣਕ ਸੱਥਾਂ ਦੀ ਤੇ ਚੌਂਕਾ ਚੁੱਲ੍ਹਾ ਚੁਗਲੀਆਂ, ਉਹ ਮੈਂ ਜ਼ਰੂਰ ਹਟ ਕੇ ਬਣਾਈ ਹੈ। ਲੇਕਿਨ ਮੇਰੇ ਪਿਓ ਦਾ ਨਾਮ ਅੱਜ ਵੀ ਮੇਰੇ ਨਾਲ ਹੈ, ਉਹ ਰਹੂਗਾ।
ਅ, ਕੀ ਲੱਗਦਾ ਕਿ ਜਦੋਂ ਅ, ਧੀਆਂ ਦੇ ਕੋਲੋਂ ਪਿਓ ਚਲੇ ਜਾਂਦਾ ਹੈ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਬਲੇਸਿੰਗਸ ਦੇ ਰੂਪ 'ਚ, ਕਿਤੇ ਨਾ ਕਿਤੇ ਗਾ- ਸਾਡੇ ਗਾਰਡੀਅਨ ਐਂਜਲ ਦੇ ਰੂਪ ਦੇ ਵਿੱਚ ਸਾਡੇ ਨਾਲ ਰਹਿੰਦੇ ਹਮੇਸ਼ਾ?
ਮੈਂ ਹਮੇਸ਼ਾ ਕਹਿੰਦੀ ਹਾਂ, ਮੈਨੂੰ ਮੇਰੇ ਪਾਪਾ ਦੀ support direct from the heaven, he showering showering a blessing on me. ਅੱਜ ਜੇ ਮੈਂ ਇਸ ਮੁਕਾਮ ਤੇ ਪਹੁੰਚੀ ਹਾਂ ਨਾ, ਤਾਂ ਜਸਟ because of my ਪਾਪਾ, ਮੇਰੀ ਮੰਮੀ ਦੀ ਡੈਡੀਕੇਸ਼ਨ, ਮੇਰੀ ਨਾਨੀ ਦਾ ਆਸ਼ੀਰਵਾਦ, ਮੇਰੀ ਸਿਸਟਰ ਦਾ ਸਪੋਰਟ।
ਮੇਰੀ ਫੈਮਿਲੀ ਨਾ ਹੋਵੇ ਮੇਰੇ ਨਾਲ ਤੇ ਮੇਰੇ ਪਾਪਾ ਤਾਂ ਅੱਜ ਵੀ ਮੇਰੇ ਨਾਲ ਨੇ, ਹੁਣ ਵੀ ਮੇਰੇ ਨਾਲ ਨੇ।
ਹਾਂ, ਕੀ ਲੱਗਦਾ ਪਰਿਵਾਰ ਦਾ ਸਪੋਰਟ ਕਿੰਨਾ ਕੁ ਜ਼ਰੂਰੀ ਹੈ, ਉਹ ਵੀ ਕੁੜੀਆਂ ਦੇ ਲਈ?
ਮੈਮ, ਅਗਰ ਪਰਿਵਾਰ ਸਪੋਰਟ ਕਰਦੇ ਨਾ ਤਾਂ ਜੰਗਲ ਮੇ ਮੰਗਲ ਹੈ।
ਹੂੰ
ਜੇ ਪਰਿਵਾਰ ਸਪੋਰਟ ਨਹੀਂ ਨਾ ਕਰਦਾ ਤੇ ਜ਼ਿੰਦਗੀ ਬੇਕਾਰ ਹੈ ਸਮਝੋ ਪੱਕਾ।
ਹੂੰ ਚਾਹੇ ਉਹ ਕੁੜੀ ਹੋਵੇ ਚਾਹੇ ਮੁੰਡਾ।
ਖਾਸ ਤੌਰ ਦੇਖੋ, ਮੁੰਡਿਆਂ ਨੂੰ ਸਪੋਰਟ ਮਿਲ ਜਾਂਦਾ ਕਿਉਂਕਿ ਮੁੰਡੇ ਕਈ ਐਸੇ ਕੰਮ ਕਰ ਸਕਦੇ ਨੇ ਜਿਹੜੇ ਪੇਰੈਂਟਸ ਕਹਿਣਗੇ ਤੂੰ ਕਰ ਲੈ। ਕੁੜੀਆਂ ਨੂੰ ਬਹੁਤ ਪਾਬੰਦੀਆਂ ਹੁੰਦੀਆਂ।
ਹੂੰ
ਕੁੜੀਆਂ ਨੂੰ ਜੇ ਸਪੋਰਟ ਮਿਲ ਜੇ ਨਾ, ਮੈਂ ਕਹਿੰਦੀ ਹਾਂ ਕੁੜੀਆਂ ਅੱਜ ਇੰਨੀ ਅੱਗੇ ਜਾ ਚੁੱਕੀਆਂ, ਚੰਦਰਮਾ ਤੇ ਪਹੁੰਚ ਗਈਆਂ just because of parents, family support.
ਹੂੰ
ਕਈਆਂ ਦੇ ਤਾਂ ਹਸਬੈਂਡ ਦੀ ਇੰਨੀ ਸਪੋਰਟ ਆ, ਚੰਦਰਮਾ ਤੇ ਚਲੀਆਂ ਗਈਆਂ, ਤੇ ਕਈਆਂ ਦੀ ਫੈਮਿਲੀ ਦੀ ਇੰਨੀ ਸਪੋਰਟ ਵੀ ਨਹੀਂ, ਉਹ ਇੰਨੀਆਂ ਐਜੂਕੇਟਡ ਨੇ, ਉਹ ਹਾਊਸ ਵਾਈਫ ਬਣ ਕੇ ਰਹਿ ਗਈਆਂ।
ਬਿਲਕੁਲ ਬਿਲਕੁਲ।
ਸਪੋਰਟ ਬਹੁਤ ਜ਼ਰੂਰੀ ਹੈ।
ਹੁਨਰ ਦੱਬਿਆ ਰਹਿ ਜਾਂਦਾ ਕਈਆਂ ਦਾ।
ਹੁਨਰ ਦੱਬਿਆ ਜਾ ਚੁੱਕਿਆ ਕਈਆਂ ਦਾ, ਬਟ ਆਲਦੋ ਲੇਡੀਜ਼ ਨੂੰ ਸਪੋਰਟ ਬਣਦਾ ਕਰੋ, ਫੀਮੇਲਸ ਨੂੰ ਬਹੁਤ ਸਪੋਰਟ ਕਰੋ। ਜਿਵੇਂ ਹਰਸਿਮਰਤ ਕੌਰ ਬਾਦਲ ਜੀ ਨੇ ਕੀਤਾ, ਹਮੇਸ਼ਾ ਨੰਨੀ ਛਾਂ ਲੈ ਕੇ ਆਏ ਹੈ, ਉਵੇਂ ਤੁਸੀਂ ਵੀ ਫੀਮੇਲਸ ਨੂੰ ਸਪੋਰਟ ਕਰੋ।
ਹੂੰ ਹੂੰ ਅੱਛਾ, ਹੁਣ ਮੈਂਡੀ ਦਾ ਫਿਊਚਰ ਵਿਜ਼ਨ ਕੀ ਹੈ?
ਮੇਰਾ ਫਿਊਚਰ ਵਿਜ਼ਨ ਕਲੀਅਰ ਕੱਟ ਹੈ। ਮੈਂ ਇੱਕ ਬਿਜ਼ਨਸ ਲੇਡੀ ਵੀ ਬਣਨਾ ਚਾਹੁੰਦੀ ਹਾਂ। ਮੇਰਾ ਹਾਂ ਮੈਂ ਆਪਣਾ ਮੈਂ ਕਲੋਥ ਬ੍ਰਾਂਡ ਆਪਣਾ ਲਾਂਚ ਕਰਨਾ ਚਾਹੁੰਦੀ ਹਾਂ ਔਰ ਮੈਂ ਬਾਬਾ ਜੀ ਨੇ ਚਾਹਿਆ ਜਲਦੀ ਕਰ ਦੇਣਾ।
ਬਿਜ਼ਨਸ ਕਿਹੜਾ ਕਰਨਾ ਚਾਹੁੰਦੇ ਹੋ? ਅੱਛਾ। ਹੂੰ
ਹਾਂ, ਮਤਲਬ teas and accessories, something like that. ਮੈਂ ਆਪਣਾ ਕਲੋਥਿੰਗ ਬ੍ਰਾਂਡ ਲੈ ਕੇ ਆਉਣਾ ਚਾਹੁੰਦੀ ਹਾਂ ਕਿਉਂਕਿ ਮੈਂ ਬਹੁਤ ਜ਼ਿਆਦਾ ਟੀ ਲਵਰ ਹਾਂ ਤੇ ਮੈਂ ਮੇਰੀ ਕੋਸ਼ਿਸ਼ ਹੈ ਜਾਂ ਮੇਰਾ ਇੱਕ ਮੈਂਡੀ ਸੰਧੂ ਦਾ ਕੈਫੇ ਵੀ ਹੋਣਾ ਚਾਹੀਦਾ ਜਿੱਥੇ ਜਿਹੜੇ ਮੇਰੇ ਪ੍ਰਸ਼ੰਸਕ ਨੇ, ਮੈਨੂੰ ਚਾਹਣ ਵਾਲੇ ਨੇ, ਮੇਰੇ ਪਿਆਰ ਕਰਨ ਵਾਲੇ ਨੇ, ਮੇਰੇ ਚਹੇਤੇ ਫਾਲੋਅਰਸ, ਫਰੈਂਡਸ, ਮੇਰੇ ਚਾਹ ਵਾਲੇ ਟੀ ਕੈਫੇ 'ਚ ਆਉਣ, ਆਪਣੀ ਕਾਫੀ ਵੀ ਇੰਜੋਏ ਕਰਨ, ਸਾਨੂੰ ਵੀ ਮਿਲਣ।
ਹੂੰ ਅੱਛਾ, ਮਤਲਬ ਤੁਸੀਂ ਜਿਹੜੇ ਚਾਹ ਦੇ ਪ੍ਰੇਮੀ ਹੈ, ਉਹ ਉਹਨਾਂ ਨੂੰ ਹੋਰ ਚਾਹ ਪੀਣ ਲਈ ਇਨਕਰੇਜ ਕਰਨਾ ਚਾਹੁੰਦੇ ਹੋ?
ਮੈਡਮ, ਮੈਂ ਕਿਹੜਾ ਹੁਣ ਲੋਕਾਂ ਨੂੰ ਜ਼ਹਿਰ ਖਾਣ ਲਈ ਕਹਿ ਰਹੀ ਹਾਂ, <laughs> ਮੈਂ ਤਾਂ ਇਹੀ ਕਹਿ ਰਹੀ
ਪੰਜਾਬੀਆਂ ਲਈ ਚਾਹ ਬਹੁਤ ਵਧੀਆ ਹੈ, ਪੈਟਰੋਲ ਦਾ ਕੰਮ ਕਰਦੀ ਹੈ ਉਹ ਵੀ।
ਮੈਡਮ, ਮੇਰੇ ਲਈ ਤਾਂ ਮੇਰਾ ਪੈਟਰੋਲ ਤੋਂ ਵੀ ਮੇਰੇ ਤਾਂ ਦੇਸੀ ਘਿਓ ਦਾ ਕੰਮ ਚਾਹ ਹੀ ਕਰਦੀ ਹੈ ਜੀ।
ਅੱਛਾ,
ਹਾਂ, ਜੇ ਚਾਹ ਨਹੀਂ ਤਾਂ ਵਾਹ ਨਹੀਂ ਤੇ ਕੋਈ ਰਾਹ ਨਹੀਂ। ਹੋਰ ਕੀ, ਚਾਹ ਤਾਂ ਮੇਰੇ ਰਗ ਰਗ ਚ ਅੱਜ ਹੁਣ ਵੀ ਜੇ ਤੁਸੀਂ ਮੇਰਾ ਬਲੱਡ ਟੈਸਟ ਕਰਾਉਂਗੇ ਤਾਂ ਮੇਰੇ ਖਿਆਲ ਨਾਲ ਟੀ, ਵਿਟਾਮਿਨ ਟੀ ਨਿਕਲਣਾ ਅੰਦਰੋਂ। ਹਾਂ, ਓਬਵੀਅਸ।
ਮਤਲਬ ਇੰਨੇ ਇੰਨੇ ਪ੍ਰੇਮੀ ਹੋ ਚਾਹ ਦੇ।
ਇੱਕ ਚਾਹ ਦੇ ਤੇ ਇੱਕ ਬਾਦਲ ਸਾਹਿਬ ਦੇ,
ਬਾਦਲ ਸਾਹਿਬ ਦੇ। ਠੀਕ ਹੈ, ਪਤਾ ਲੱਗ ਗਿਆ ਕਿ ਤੁਸੀਂ ਕਿੰਨੇ ਆਬਸੈਸਡ ਹੋ।
ਦੋ ਇਸ਼ਕ ਨੇ ਮੇਰੇ ਜ਼ਿੰਦਗੀ 'ਚ, ਇੱਕ ਚਾਹ ਤੇ ਇੱਕ ਸੁੱਖਾ ਸੁਖਬੀਰ ਸਿੰਘ ਬਾਦਲ ਜੀ। ਦੋ ਇਸ਼ਕ ਮੇਰੀ ਜ਼ਿੰਦਗੀ ਦੇ।
ਹੁਣ ਕੀ ਚਾਹੁੰਦੇ ਹੋ ਫਿਊਚਰ ਦੇ ਵਿੱਚ? ਤੁਸੀਂ ਮਿਲਣਾ ਚਾਹੁੰਦੇ ਹੋ ਉਹਨਾਂ ਨੂੰ ਸਿੱਧਾ ਡਾਇਰੈਕਟ?
ਮੈਮ, ਮੈਂ ਉਹਨਾਂ ਨੂੰ ਮਿਲ ਚੁੱਕੀ ਹਾਂ। ਮੈਂ ਕਹਿੰਦੀ ਹਾਂ ਮੈਨੂੰ ਲਾਈਫ ਦਾ ਸੈਟਿਸਫੈਕਸ਼ਨ ਤੇ ਸਕੂਨ ਮਿਲ ਗਿਆ। ਮੈਂ ਇੱਕ ਵਾਰੀ ਮਿਲੀ, ਮੈਨੂੰ ਐਂ ਲੱਗਦਾ ਜਿਵੇਂ ਨਾ ਪਿਆਸੇ ਨੂੰ ਖੂਹ, ਮਿੱਟੀ ਤੇ ਬਾਰਿਸ਼ ਦੀ ਬੂੰਦ ਹੈ ਨਾ, ਜਿਵੇਂ ਧੁੰਦ 'ਚ ਰਸਤਾ ਦਿਖ ਜਾਣਾ।
ਹੂੰ ਹੂੰ
ਮਤਲਬ ਮੈਂ ਉਹਨਾਂ ਨੂੰ ਇੱਕ ਵਾਰੀ ਮਿਲੀ ਹਾਂ। ਤੁਸੀਂ ਦੇਖੋ ਕਿਆ ਐਗਜ਼ਾਮਪਲ ਮੈਂ ਦਿੱਤੇ, ਵਾਓ।
<laughs> ਸਹੀ ਹੈ।
ਮਤਲਬ ਕਿ ਉਹਨਾਂ ਨੂੰ ਇੱਕ ਵਾਰ ਮਿਲ ਕੇ ਮੈਨੂੰ ਤਸੱਲੀ ਲਾਈਫ ਦੀ ਹੋ ਗਈ ਕਿ ਯਾਰ ਮੈਨੂੰ ਰੱਬ ਮਿਲ ਚੁੱਕਿਆ ਇੱਕ ਤਰ੍ਹਾਂ ਦਾ। ਹਾਂ, ਹਰ ਵਾਰ।
ਅੱਛਾ, ਦੁਬਾਰਾ ਮਿਲਣਾ ਚਾਹੁੰਦੇ ਹੋ?
ਪਰ ਤੁਹਾਨੂੰ ਪਤਾ ਇਹ ਈਜ਼ੀ ਅਵੇਲੇਬਲ ਪਰਸਨੈਲਿਟੀ ਥੋੜ੍ਹੀ ਹੈ, ਪੋਲੀਟੀਕਲ ਇਨਸਾਨ ਨੇ, ਬਹੁਤ ਸਾਰਾ ਕੰਮ ਨੇ, ਬਹੁਤ ਜ਼ਿਆਦਾ ਮੀਟਿੰਗਸ ਨੇ, ਪਬਲਿਕ ਟਾਈਮ ਉਹਨਾਂ ਦਾ ਕਦੇ ਕਦੇ ਹੁੰਦਾ, ਫੈਨਸ ਲਈ ਵੀ ਕਦੇ ਕਦੇ ਟਾਈਮ ਹੁੰਦਾ, ਰੋਜ਼ ਥੋੜ੍ਹੀ ਹੈ ਵੀ ਮੈਂ ਰੋਜ਼ ਜਾ ਕੇ ਮਿਲੂੰਗੀ।
ਹੂੰ ਹੂੰ
ਬਟ ਜਦੋਂ ਜਦੋਂ ਮੌਕਾ ਮਿਲਿਆ ਆਪਾਂ ਜਾਣਾ ਜ਼ਰੂਰ ਹੈ ਮਿਲਣ।
ਅੱਛਾ, ਮਤਲਬ ਹੁਣ ਅਗਰ ਮੈਂਡੀ ਆਪਣਾ ਕੈਫੇ ਖੋਲਦੀ ਹੈ ਜਾਂ ਆਪਣਾ ਕੋਈ ਬੁਟੀਕ ਖੋਲਦੀ ਹੈ, ਕੁਝ ਵੀ ਆਪਣਾ ਸਟੋਰ ਖੋਲਦੀ ਹੈ, ਤੇ ਮਤਲਬ ਉਹ ਚਾਹੁੰਦੇ ਫਿਰ ਕਿ ਬਾਦਲ ਸਾਹਿਬ ਆ ਕੇ ਇਨੌਗਰੇਸ਼ਨ ਕਰਨ?
ਹਾਂ ਨਾ ਸਟੋਰ, ਇਹ ਮੇਰਾ ਬਿਲਕੁਲ ਪਲਾਨ ਹੈ ਕਿ ਬਾਦਲ ਸਾਹਿਬ ਤੋਂ ਹੀ ਆਪਾਂ ਇਨੋਗ੍ਰੇਸ਼ਨ ਕਰਾਉਣੀ ਹੈ ਔਰ ਪਹਿਲੀ ਟੀ-ਸ਼ਰਟ ਤੇ ਲਿਖਿਆ ਵੀ ਹੋਊਗਾ ਆਈ ਲਵ ਸੁਖਬੀਰ ਸਿੰਘ ਬਾਦਲ ਜੀ, ਔਰ ਪਿੱਛੇ ਤੱਕੜੀ ਦਾ ਨਿਸ਼ਾਨ ਹੋਊਗਾ। ਉਹ ਮੇਰੇ ਉੱਥੋਂ ਦਾ ਜਿਹਨੂੰ ਕਹਿੰਦੇ ਬੁੱਕਮਾਰਕ ਹੋਊਗਾ, ਉਹ ਮੇਰੀ ਡੈਕੋਰ ਦਾ ਹਿੱਸਾ ਹੋਊਗਾ।
ਅੱਛਾ। ਹੂੰ
ਔਰ ਸੇਮ ਮੇਰੇ ਕੈਫੇ 'ਚ ਵੀ, ਮੇਰੇ ਕੈਫੇ ਦੇ ਟੀ ਪੋਟ ਤੇ ਵੀ ਲਿਖਿਆ ਹੋਊਗਾ ਆਈ ਲਵ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਜ਼ਿੰਦਾਬਾਦ। ਉਹ ਵੀ ਮੇਰਾ ਬੁੱਕਮਾਰਕ ਹੋਊਗਾ, ਡੈਕੋਰੇਸ਼ਨ ਦਾ ਪੀਸ ਹੋਊਗਾ ਜਦੋਂ ਮੈਂ ਆਪਣਾ ਕੈਫੇ ਖੋਲੂੰਗੀ।
ਹੂੰ
ਹਾਂ, ਮੈਂ ਖੋਲ ਲੂੰਗੀ ਛੇ ਮਹੀਨੇ 'ਚ, ਸਾਲ 'ਚ। ਜੇ ਕਲੋਥਿੰਗ ਬ੍ਰਾਂਡ ਹੋ ਸਕਦਾ ਤਿੰਨ ਮਹੀਨੇ 'ਚ, ਚਾਰ ਮਹੀਨੇ 'ਚ ਮੈਂ ਰਿਲੀਜ਼ ਕਰਾਂ।
ਹੂੰ ਤਿਆਰੀਆਂ ਚੱਲ ਰਹੀਆਂ?
ਮੈਡਮ, ਦਿਮਾਗ 'ਚ ਬਹੁਤ ਕੁਝ ਚੱਲੀ ਜਾਂਦਾ, ਬਸ ਇੱਕ ਵਾਰੀ ਬਾਹਰ ਆ ਜਾਵੇ ਨਾ ਫਿਰ। ਹਾਂ, ਬਾਹਰ ਲਿਆ ਕੇ ਰੱਖਣਾ ਮੈਂ।
ਅੱਛਾ।
ਇੱਕ ਵਾਰੀ ਔਨ the platform ਆ ਜਾਏ, ਫਿਰ ਮੈਂ ਕਹਿਣ ਜੋਗੀ ਜੇ ਮੇਰਾ ਲਾਂਚ ਹੈ।
ਹਾਂ।
ਹਾਲੇ ਮੈਂ ਕੋਈ ਆਊਟਲੈਟ ਨਹੀਂ ਖੋਲਣਾ, ਆਨਲਾਈਨ ਬਿਜ਼ਨਸ ਕਰਨਾ ਹੈ।
ਹੂੰ।
ਮੇਰਾ ਮੈਸਿਵ ਬ੍ਰਾਂਡ ਲਾਂਚ ਕਰੂੰਗੀ।
ਅੱਛਾ।
ਮੈਸਿਵ 'ਚ ਮੈਡਮ ਦੋ ਐਸ ਨੇ,
ਅੱਛਾ, ਸਹੀ ਹੈ।
ਇੱਕ ਮੈਂਡੀ ਸੰਧੂ ਦਾ ਹੋ ਗਿਆ, ਇੱਕ ਸੁਖਬੀਰ ਸਿੰਘ ਬਾਦਲ ਜੀ ਦਾ।
ਅਰੇ ਵਾਹ, ਇੰਨਾ ਡਾਈ ਹਾਰਡ ਫੈਨ ਮੈਨੂੰ ਨਹੀਂ ਲੱਗਦਾ ਤੁਸੀਂ ਕਿਸੇ ਨੂੰ ਦੇਖਿਆ ਹੋਣਾ, ਇੰਨਾ ਡਾਈ ਹਾਰਡ ਫੈਨ, ਉਹ ਵੀ ਐ ਡੰਕੇ ਦੀ ਚੋਟ ਤੇ ਜਿਹੜਾ ਕੋਈ ਬੋਲਦਾ ਹੋਵੇ। ਖਾਸ ਕਰਕੇ ਕੁੜੀਆਂ ਨਹੀਂ ਬੋਲਦੀਆਂ ਕਿ ਮੇਰਾ ਕ੍ਰਸ਼ ਕੌਣ ਹੈ, ਬਹੁਤ ਘੱਟ ਬੋਲਦੀਆਂ। ਇੱਦਾਂ ਹਿੱਕ 'ਚ ਹਿੱਕ ਦੇ ਜ਼ੋਰ 'ਚ ਬੋਲਣ ਵਾਲਾ ਮੈਨੂੰ ਲੱਗਦਾ ਨਹੀਂ ਕੋਈ ਮਿਲ ਹੋਣਾ ਇੱਦਾਂ ਦਾ ਫੈਨ।
ਮੈਡਮ, ਜਦੋਂ ਤੁਹਾਡੇ ਮਨਸੂਬੇ ਸੱਚੇ ਹੈ ਨਾ, ਤੁਸੀਂ ਟਰੂ ਹੋ ਨਾ, ਤੁਸੀਂ ਓਨੈਸਟ ਹੋ ਨਾ, ਤੁਸੀਂ ਬਲੰਟ ਹੋ ਨਾ, ਕੋਈ ਲੁਕ ਲਪੇਟਾ ਨਹੀਂ, ਕੋਈ ਚੋਰੀ ਨਹੀਂ। ਮੈਂ ਕਦੇ ਵੀ ਕਿਸੇ ਪੋਡਕਾਸਟ 'ਚ ਇਹ ਨਹੀਂ ਕਿਹਾ ਕਿ ਮੈਂ ਉਹਨਾਂ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਕਿਉਂਕਿ ਮੈਨੂੰ ਪਤਾ ਜੋ ਹਰਸਿਮਰਤ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਜੀ ਦੀ ਜੋੜੀ ਸੁਪਰਬ।
ਹੂੰ ਹੂੰ
ਮੈਂ ਕਦੇ ਨਹੀਂ ਕਿਹਾ। ਮੈਂ ਉਹਨਾਂ ਨੂੰ ਜਿਹੜੀ ਮੁਹੱਬਤ ਕਰਦੀ ਹਾਂ, ਜਿਹੜਾ ਕ੍ਰਸ਼ ਹੁੰਦਾ ਨਾ, ਉਹ ਮਤਲਬ ਕ੍ਰਸ਼ ਦਾ ਮਤਲਬ ਹੁਣ ਮੈਂ ਲੋਕਾਂ ਨੂੰ ਦੱਸਦਾ, ਅਧੂਰੀ ਮੁਹੱਬਤ ਨੂੰ ਵੀ ਕਹਿ ਸਕਦੇ ਹਾਂ ਤੇ ਇੱਕ ਤਰਫਾ ਪਿਆਰ ਨੂੰ ਵੀ ਕਹਿ ਸਕਦੇ ਹਾਂ।
ਹੂੰ ਹੂੰ।
ਇਹ ਇੱਕ ਤਰਫਾ ਹੈ, ਸਾਰਾ ਹੀ ਮੇਰਾ ਹੈ।
ਅੱਛਾ।
ਹੁਣ ਇੱਕ ਤਰਫਾ ਹੋਣ ਕਰਕੇ ਸਾਰੀ ਮੁਹੱਬਤ ਮੇਰੇ ਕੋਲ ਹੀ ਹੈ।
ਹਾਂ।
ਉਹ ਮੈਨੂੰ ਅਗਰ ਕਦੇ ਮਿਲਦੇ ਆ ਜਾਂ ਕਦੇ ਮੈਨੂੰ ਮੇਰੇ ਨਾਲ ਬੈਠਣਗੇ ਵੀ, ਤਾਂ ਉਹ ਮੈਨੂੰ ਇੱਕ ਫੈਨ ਦੇ ਨਜ਼ਰੀਏ ਨਾਲ ਦੇਖਣਗੇ। ਤੇ ਉਹ ਇੰਨੀ ਐਡੂਕੇਟਿਡ ਫੈਮਿਲੀ ਹੈ, ਉਹਨਾਂ ਨੂੰ ਕ੍ਰਸ਼ ਦੇ ਮਤਲਬ ਪਤਾ ਨੇ, ਉਹਨਾਂ ਨੂੰ ਦੱਸਣ ਦੀ ਲੋੜ ਹੈ।
ਹੂੰ ਹੂੰ
ਉਹਨਾਂ ਨੂੰ ਪਤਾ ਹੈ ਕਿ ਮੈਂਡੀ ਸੰਧੂ ਜੀ ਜਿਹੜੀ ਇੰਟੈਂਸ਼ਨ ਹੈ ਉਹ ਨੈਗੇਟਿਵ ਨਹੀਂ ਹੈ, ਤਾਂ ਫਿਰ ਡਰ ਕਾਹਦਾ?
ਹੂੰ। ਬਿਲਕੁਲ।
ਪਿਆਰ ਕਿਆ ਤਾਂ ਡਰਨਾ ਕਿਆ।
<laughs> ਕਿਆ ਐਟੀਟਿਊਡ ਹੈ ਮੈਮ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲਾਂ ਕਰਕੇ। ਤੁਸੀਂ ਹੋਰ ਕੁਝ ਸ਼ੇਅਰ ਕਰਨਾ ਚਾਹੁੰਦੇ ਹੋ ਸਾਡੇ ਵਿਊਵਰਸ ਨਾਲ?
ਮੈਂ ਇੱਕ ਗੱਲ ਕਹੂੰਗੀ, ਪਲੀਜ਼ ਨਸ਼ਾ ਮੁਕਤ ਪੰਜਾਬ ਬਣਾਓ, ਪੰਜਾਬੀਓ ਜਾਗੋ, ਨਸ਼ਾ ਤਿਆਗੋ, ਯੁੱਧ ਨਸ਼ਿਆਂ ਵਿਰੁੱਧ।
ਹੂੰ।
ਇਹ ਗੱਲ ਮੈਂ ਤਾਂ ਕਹਿਣਾ ਚਾਹੂੰਗੀ ਕਿ ਖਸਖਸ ਦੀ ਖੇਤੀ ਨੂੰ ਮੈਂ ਚਾਹੁੰਦੀ ਹਾਂ ਕਿ ਇੱਕ ਵਾਰੀ ਪੰਜਾਬ 'ਚ ਆ ਜਾਵੇ।
ਤੇ ਇਹ ਹੋ ਇਹ ਹੋਕਾ ਤਾਂ ਤੁਸੀਂ ਪ- ਆਮ ਆਦਮੀ ਪਾਰਟੀ ਦਾ ਦੇਈ ਜਾਂਦੇ ਹੋ।
ਨਹੀਂ ਮੈਡਮ, ਮੇਰਾ ਉਹਨਾਂ ਨਾਲ ਕੋਈ ਤਾਲੁਕ ਨਹੀਂ ਹੈ। ਮੇਰਾ ਕਿਸੇ ਕਿਸੇ ਪਾਰਟੀ ਦੇ ਨਾ ਮੈਂ ਵਿਰੁੱਧ ਹਾਂ, ਨਾ ਮੈਂ ਕਿਸੇ ਪਾਰਟੀ ਦਾ ਹੋਕਾ ਦੇ ਰਹੀ ਹਾਂ। ਬਸ ਮੈਂ ਇਹ ਕਹਿ ਰਹੀ ਹਾਂ ਕਿ ਖਸਖਸ ਦੀ ਖੇਤੀ ਆਉਣੀ ਚਾਹੀਦੀ ਹੈ। ਬਹੁਤ ਸਾਰੀਆਂ ਜਗ੍ਹਾਵਾਂ 'ਚ ਖਸਖਸ ਦੀ ਖੇਤੀ ਹੋ ਰਹੀ ਹੈ ਔਰ ਖਸਖਸ ਤੋਂ ਜਿਹੜੀ, ਮੈਨੂੰ ਇਹ ਨਹੀਂ ਪਤਾ ਉਹਦਾ ਪ੍ਰੋਸੀਜਰ ਕੀ ਹੈ, ਪ੍ਰੋਸੈਸ ਕੀ ਹੈ, ਲੇਕਿਨ ਮੈਂ ਪਿੰਡਾਂ 'ਚ ਸਰਵੇ ਕੀਤਾ, ਮੇਰੇ ਨਾਲ ਲੋਕ ਭਲਾਈ ਪਾਰਟੀਆਂ, ਇਨਸਾਫ ਪਾਰਟੀਆਂ ਜੁੜੀਆਂ ਨੇ, ਮੋਗੇ ਤੋਂ ਜੁੜੀਆਂ ਨੇ, ਫਤਿਹਗੜ੍ਹ ਸਾਹਿਬ ਤੋਂ ਜੁੜੀਆਂ ਨੇ।
ਹੂੰ
ਕਹਿੰਦੇ ਅਸੀਂ ਰਜਿਸਟਰਡ ਐਨ ਜੀ ਓ ਹਾਂ, ਤੁਸੀਂ ਡੰਕੇ ਦੀ ਚੋਟ ਤੇ ਖਸਖਸ ਦੀ ਖੇਤੀ ਲਈ ਗੱਲ ਕਰੋ, ਕੋਈ ਤੁਹਾਡੇ ਤੇ ਐਕਸ਼ਨ ਨਹੀਂ ਲਿਆ ਜਾਊਗਾ।
ਹੂੰ ਹੂੰ
ਰੀਜ਼ਨ ਕਿਉਂਕਿ ਸਰਟੀਫਾਈਡ ਐਨ ਜੀ ਓਜ਼ ਨੇ, ਉਹ ਕਹਿੰਦੇ ਖਸਖਸ ਦੀ ਖੇਤੀ ਨਾਲ ਕੈਮੀਕਲ ਵਾਲੇ ਮਾਰੂ ਨਸ਼ਿਆਂ ਤੋਂ ਯੂਥ ਬਚੇਗਾ।
ਜੀ।
ਹੁਣ ਮੈਂ ਜਦੋਂ ਸੱਥਾਂ 'ਚ ਜਾਂਦੀ ਹਾਂ ਤਾਂ ਅੱਜ ਦੀ ਡੇਟ 'ਚ ਪਿੰਡਾਂ ਦੇ, ਜਦੋਂ ਮੈਂ ਰੌਣਕ ਸੱਥਾਂ ਦੀ ਸ਼ੂਟ ਕਰਦੀ ਹਾਂ, ਚੌਂਕਾ ਚੁੱਲ੍ਹਾ ਚੁਗਲੀਆਂ ਕਰਨ ਜਾਂਦੀ ਹਾਂ, ਤਾਂ ਪਿੰਡਾਂ 'ਚ ਬਜ਼ੁਰਗ ਬਹੁਤ ਘੱਟ ਗਏ।
ਹੂੰ। ਹੂੰ।
ਉਹ ਕਹਿੰਦੇ ਸੱਥਾਂ ਪਿੰਡਾਂ 'ਚ ਹੀ ਵਿਰਲੀਆਂ ਵਿਰਲੀਆਂ ਨੇ।
ਹੂੰ। ਬਿਲਕੁਲ।
ਹੁਣ ਜੇ ਬੰਦਾ ਜਵਾਨ ਮੁੰਡਾ ਬਜ਼ੁਰਗ ਹੋਊਗਾ, ਪਿੰਡ ਦਾ ਹੋਵੇ ਜਾਂ ਕੋਈ ਬਜ਼ੁਰਗ ਹੋਊਗਾ, ਤਾਂ ਹੀ ਰੌਣਕ ਸੱਥਾਂ 'ਚ ਲੱਗੂਗੀ।
ਹੂੰ। ਹੂੰ।
ਹੁਣ ਜੇ ਤੂੰ ਮੁੰਡੇ ਹੀ ਜਵਾਨ ਤੁਰੀ ਜਾਣਗੇ ਤੇ ਮੇਰੇ ਖਿਆਲ ਨਾਲ ਬਜ਼ੁਰਗ ਵੀ ਹਿਸਟਰੀ ਬਣ ਜਾਣਗੇ।
ਬਿਲਕੁਲ ਸਹੀ। ਬਿਲਕੁਲ।
ਜਿਹੜੇ ਪੁਰਾਣੇ ਬਜ਼ੁਰਗ ਨੇ, ਅੱਛੀਆਂ ਖੁਰਾਕਾਂ ਵਾਲੇ, ਉਹੀ ਜਿਉਂਦੇ ਨੇ।
ਹੂੰ।
ਮੈਨੂੰ ਦੱਸ ਦਿਓ ਹੁਣ ਸੱਠ ਤੋਂ ਉੱਪਰ ਕੌਣ ਜਿਉ ਰਿਹਾ? ਹੁਣ ਜਿਹੜੀ ਖਸਖਸ ਤੋਂ ਬਣਦੀ ਫੀਮ ਹੈ ਜਾਂ ਓਪੀਅਮ ਹੈ, ਉਹ ਬਹੁਤ ਸਾਰੀ ਮੈਡੀਸਨ 'ਚ ਯੂਜ਼ ਹੁੰਦੀ ਹੈ।
ਬਿਲਕੁਲ ਸਹੀ। ਹੂੰ।
ਜੇ ਤੁਸੀਂ ਮੈਡੀਸਨ 'ਚ ਯੂਜ਼ ਕਰਕੇ ਉਹਨੂੰ ਵੇਚ ਰਹੇ ਹੋ ਤਾਂ ਉਹਦੀ ਅਗਰ ਖੇਤੀ ਵੀ ਹੋ ਜੂਗੀ ਤਾਂ ਬਹੁਤ ਅੱਛਾ ਰਹੂਗਾ ਯੂਥ, ਬਜ਼ੁਰਗਾਂ ਲਈ। ਔਰ ਵੈਸੇ ਵੀ ਖਸਖਸ ਲੋਕ ਪੰਜੀਰੀ 'ਚ ਪਾ ਕੇ ਖਾਂਦੇ, ਮੈਨੂੰ ਤਾਂ ਅੱਜ ਪਤਾ ਚੱਲੇ ਸਾਨੂੰ ਖਸਖਸ ਤਾਂ ਔਰਤਾਂ ਵੀ ਖਾਂਦੀਆਂ ਨੇ, ਜਨੇਪੇ ਵਾਲੀਆਂ ਜੱਚਾ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਹੂੰ। ਜੀ। ਜੀ, ਜੀ।
ਸੋ ਖਸਖਸ ਬੱਚਿਆਂ ਨੂੰ ਮੈਨੂੰ ਤਾਂ ਅੱਜ ਪਤਾ ਚੱਲੇ ਥੋੜ੍ਹੀ ਥੋੜ੍ਹੀ ਬਚਪਨ ਬਚਪਨ 'ਚ ਨਾ ਇੰਨੀ ਕੁ ਫੀਮ, ਬਹੁਤ ਥੋੜ੍ਹੀ ਜਿਹੀ ਸਰ੍ਹੋਂ ਦੇ ਦਾਣੇ ਤੋਂ ਵੀ ਛੋਟੀ ਜਿਹੀ ਫੀਮ ਦੇ ਕੇ ਬੱਚਿਆਂ ਨੂੰ ਸਵਾ ਕੇ ਮਾਵਾਂ ਕੰਮ ਕਰ ਲੈਂਦੀਆਂ ਸੀ।
ਹੂੰ। ਹੂੰ।
ਇੱਥੋਂ ਤੱਕ ਕਿ ਮੈਨੂੰ ਪਿੰਡਾਂ ਦੇ ਬਜ਼ੁਰਗਾਂ ਨਾਲ ਗੱਲ ਕਰਕੇ ਪਤਾ ਲੱਗਿਆ, ਕਿਉਂਕਿ ਮੇਰੇ ਸ਼ੋਅ 'ਚ ਮੈਂ ਨਸ਼ਾ ਨਹੀਂ ਪ੍ਰਮੋਟ ਕਰਦੀ, ਮੈਂ ਉਹਨਾਂ ਨੂੰ ਕਹਿੰਦੀ ਵੀ ਹੁੰਦੀ ਹਾਂ ਕਿ ਅਸੀਂ ਤੁਹਾਡੀ ਅਰੈਸਟ ਪਾਉਣ ਆਏ ਹਾਂ, ਤੁਸੀਂ ਨਸ਼ਾ ਕਰਦੇ ਹੋ, ਵੀ ਜੇ ਤੁਸੀਂ ਡੋਡੇ ਖਾਂਦੇ ਹੋ ਗਲਤ ਨੇ, ਜਾਂ ਤੁਸੀਂ ਸ਼ਰਾਬ ਪੀਂਦੇ ਹੋ, ਤੁਸੀਂ ਦੇਸੀ ਕੱਢਦੇ ਹੋ, ਤੁਹਾਨੂੰ ਪੁਲਿਸ ਚੱਕ ਕੇ ਲੈ ਜਾਊਗੀ।
ਹੂੰ।
ਮੈਂ ਹਰ ਆਪਣੀ ਇੰਟਰਵਿਊ 'ਚ ਇਹ ਗੱਲ ਬੋਲੀ ਹੈ, ਇਕੱਲੇ ਨਸ਼ਾ ਪ੍ਰਮੋਟ ਨਹੀਂ ਕਰ ਰਹੀ, ਮੈਂ ਨਸ਼ੇ ਦੇ ਬਾਰੇ ਇਹ ਵੀ ਦੱਸਦੀ ਹਾਂ ਕਿ ਇਹ ਚੀਜ਼ਾਂ ਗਲਤ ਨੇ।
ਹੂੰ।
ਫਿਰ ਬਜ਼ੁਰਗਾਂ ਦੇ ਰਿਵਰਟ ਸੁਣੋ, ਉਹ ਕਹਿੰਦੇ ਅਸੀਂ ਡੋਡੇ ਖਾਂਦੇ ਹਾਂ ਤਾਂ ਅਸੀਂ ਨੱਬੇ ਸਾਲ ਦੇ ਹੋ ਗਏ, ਠੀਕ ਹੈ।
ਹੂੰ। ਹਾਂ, ਪੁਰਾਣੇ ਬਜ਼ੁਰਗ ਏਦਾਂ ਹੀ ਬੋਲਦੇ।
ਉਹ ਕਹਿੰਦੇ ਸਾਨੂੰ ਦਿਲ ਦਾ ਦੌਰਾ ਨਹੀਂ ਅੱਜ ਤੱਕ ਪਿਆ, ਸਾਨੂੰ ਸ਼ੂਗਰ ਨਹੀਂ ਹੋਈ। ਉਹ ਕਹਿੰਦੇ ਜੇ ਅਸੀਂ ਰਮ ਪੀਂਦੇ ਹਾਂ, ਇਹਦੇ ਬਾਰੇ ਇੱਕ ਬਹੁਤ ਅੱਛੇ ਅੰਕਲ ਨੇ ਮੈਨੂੰ, ਇੱਕ ਬਾਪੂ ਜੀ ਨੇ ਮੈਨੂੰ ਇਹ ਗੱਲ ਸਮਝਾਈ ਸੀ, ਕਹਿੰਦੇ ਰਮ ਦਾ ਮਤਲਬ ਹੁੰਦਾ ਇਹ ਮੈਡੀਸਨ ਨੂੰ ਯੂਜ਼ ਕਰੋ, ਠੀਕ ਹੈ ਨਾ, ਮੈਡੀਸਨ ਵਾਂਗੂ ਰਮ ਦੇ ਵਿੱਚ U U U is for routine use medicine.
ਹੂੰ।
ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਟ੍ਰਿਪਲ ਐਕਸ ਦਾ ਮਤਲਬ ਹੁੰਦਾ ਦਸ ਐਮ ਐਲ, ਰੋਮਨ 'ਚ ਦਸ ਹੁੰਦਾ ਐਕਸ, ਵੀਹ ਤੀਹ।
ਹੂੰ। ਹੂੰ।
ਉਹ ਕਹਿੰਦੇ ਇਹਨੂੰ ਤੀਹ ਡੇਜ਼ ਪੀਣਾ ਹੈ ਪੱਚੀ ਐਮ ਐਲ ਦੇ ਹਿਸਾਬ ਨਾਲ, ਤਾਂ ਇਹ ਮੈਡੀਸਨ ਦਾ ਕੰਮ ਕਰਦੀ ਹੈ।
ਅੱਛਾ।
ਉਹ ਕਹਿੰਦੇ, ਜਦੋਂ ਮੈਂ ਸ਼ਰਾਬ ਦੀ ਗੱਲ ਕਰਦੀ ਹਾਂ ਤਾਂ ਕਹਿੰਦੇ ਬੇਟਾ ਜੇ ਤੁਸੀਂ ਹਰ ਚੀਜ਼ ਡੋਜ਼ ਦੇ ਹਿਸਾਬ ਨਾਲ ਪੀ ਰਹੇ ਹੋ ਤਾਂ ਉਹ ਮੈਡੀਸਨ ਵੀ ਹੈ, ਤੁਹਾਡੀ ਬਾਡੀ ਲਈ ਅੱਛੀ ਹੈ।
ਹੂੰ।
ਕਹਿੰਦੇ ਜਿਹੜੀ ਚੀਜ਼ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਲੈ ਲਈ ਉਹ ਨਸ਼ਾ ਹੈ।
ਬਿਲਕੁਲ।
ਸੋ ਖਸਖਸ ਦੀ ਖੇਤੀ ਆਉਣ ਨਾਲ ਇਹ ਨਸ਼ਾ ਨਹੀਂ ਹੈ, ਇਹ ਮਾਰੂ ਨਸ਼ਿਆਂ ਤੋਂ ਬਚਾਉਣ ਦੀ ਦਵਾਈ ਹੈ। ਸੋ ਇਹਨੂੰ ਲੈ ਕੇ ਆਓ।
ਹੂੰ।
ਮੈਂ ਇਹ ਮੈਸੇਜ ਜ਼ਰੂਰ ਸਭ ਨੂੰ ਹੁਣ ਦੇਣਾ ਚਾਹੂੰਗੀ।
ਤੇ ਜਾਂਦੇ ਜਾਂਦੇ ਹੁਣ ਆਪਣੇ ਪਾਪਾ ਦਾ ਇੱਕ ਕੋਈ ਵੀ Song ਵਧੀਆ ਜਿਹਾ ਸੁਣਾ ਦਿਓ, ਇਹਦੇ ਬਗੈਰ ਤਾਂ ਇੰਟਰਵਿਊ ਅਧੂਰਾ।
ਅੱਛਾ, ਪਾਪਾ ਦਾ ਕੋਈ ਵੀ ਗਾਣਾ ਸੁਣਾ ਕੇ ਜਾਵਾਂ ਤੁਹਾਨੂੰ।
ਹਾਂ।
ਜਦ ਮੂੰਹ ਜ਼ੋਰ ਜਵਾਨੀ ਹੋਣਾ, ਔਖਾ ਹੋ ਜੂ ਰੂਪ ਲੁਕਾਉਣਾ, ਸੋਹਣਿਆ ਜੋਬਨ ਰੁੱਤੇ, ਹੀਰਿਆ ਜੋਬਨ ਰੁੱਤੇ, ਸੋਹਣਿਆ ਜੋਬਨ ਰੁੱਤੇ, ਦਿਲ ਵਿੱਚ ਰੀਝਾਂ ਨੱਚਣ ਪਿਆਰ ਦੀਆਂ, ਚੁੰਬਕ ਵਾਂਗੂ ਖਿੱਚ ਲੈਣਗੀਆਂ ਬਾਹਾਂ ਯਾਰ ਦੀਆਂ, ਚੁੰਬਕ ਵਾਂਗੂ ਖਿੱਚ ਲੈਣਗੀਆਂ ਬਾਹਾਂ ਯਾਰ ਦੀਆਂ।
ਬਹੁਤ ਸੋਹਣਾ, ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ।
Thank you, thank you,
ਚਲੋ ਪਰਮਾਤਮਾ ਕਰੇ ਪਰ- ਅ, ਤੁਹਾਨੂੰ ਅੱਗੋਂ ਬਹੁਤ ਤਰੱਕੀ ਮਿਲੇ। ਅਸੀਂ best wishes, ਬਿਲਕੁਲ, ਅਸੀਂ ਇਹੀ ਬੈਸਟ ਵਿਸ਼ੇਸ ਨਾਲ ਅਲਵਿਦਾ ਲੈਂਦੇ ਹਾਂ ਹੁਣ ਵਿਊਅਰਸ ਨੂੰ।
thank you, same for you, same for.
ਅ, ਅੱਗੇ ਤੁਸੀਂ ਇਹਨਾਂ ਦੇ ਨਾਲ ਅ, ਕਿੱਦਾਂ ਰਾਬਤਾ ਕਰਨਾ ਚਾਹੁੰਦੇ ਹੋ, ਇਹਨਾਂ ਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਸੀਂ ਸਿੰਗਿੰਗ ਲਾਈਨ 'ਚ ਕੀ ਕੀ ਸੁਣਨਾ ਚਾਹੁੰਦੇ ਹੋ ਇਹਨਾਂ ਤੋਂ, ਹੋਰ ਅ, ਇਹਨਾਂ ਤੋਂ ਕਿਹੜੇ ਕੰਟੈਂਟ ਚਾਹੁੰਦੇ ਹੋ। ਇਹ ਜ਼ਰੂਰ ਆਪਣੇ ਅ, ਅ, ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਕਮੈਂਟਾਂ 'ਚ ਆਪਣੀ ਰਾਏ ਦਿਓ ਬਸ। ਤੇ ਫਿਰ ਮਿਲਦੇ ਹਾਂ ਕਿਸੇ ਹੋਰ ਮੁੱਦੇ ਦੇ ਨਾਲ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ, city home news.